ਆਹ ਜਿਹੜੀ ਚੀਜ਼ ਹੈ, ਇਹ ਲਿਆਂਦੀ ਹੈ ਪ੍ਰੋਵੇ ਵਾਸਤੇ ਨਵੀਂ।
ਇਹ ਗਾਈਂ ਆਪ ਉੱਥੇ ਆਂਦੀ ਜਾਂ ਚੱਲਦਾ ਆ?
ਉਹ ਜਦੋਂ ਨਾਲ ਲੱਗ ਗਈ, ਆਟੋਮੈਟਿਕ ਆਪੇ ਚੱਲ ਪੈਂਦੀ। ਇਹ ਕਿਉਂ ਲਿਆਂਦੀਆਂ ਹੈ? ਕਿਉਂਕਿ ਇਹਨਾਂ ਦਾ Restaurant ਹੈ, ਇਹਨਾਂ ਨੂੰ ਚਾਹੀਦੀਆਂ ਮੀਟ ਵਾਸਤੇ। ਅੱਛਾ, ਇੱਥੇ ਆਪਾਂ ਬਣਾਈ ਦੀ GELATO, ਇੱਥੇ ਰੁਪਈਆ ਪਾ ਕੇ ਤੇ ਇੱਥੇ ਦੁੱਧ ਕੱਢੋ। ਉਹਨਾਂ ਨੇ ਫਰਮਾਜੋ ਬਣਾਉਣੀ ਹੈ ਤੇ ਮੈਂ ਸਵੇਰੇ ਦੀ ਸਫਾਈ ਕਰਕੇ ਫਿਰ ਨਵਾਂ ਦੁੱਧ ਫੇਰ ਇਹ 'ਚ ਆ ਜਾਣਾ।
ਅੱਛਾ।
ਉਹ ਉੱਥੇ ਬਣਾ ਕੇ ਉਹਦੇ ਵਿੱਚ ਸੁੱਟ ਗਿਆ ਕੋਈ। ਇਹਦੇ ਵਿੱਚ ਖੁਰਾਕ 578 ਕਿਲੋ ਰਹਿ ਗਈ ਹੈ, ਪਰ ਉਹਨੇ ਖਰਾਬ ਵੀ ਬਹੁਤ ਕੀਤਾ ਉਹਨੇ। ਉਹ ਪਹਿਲਾਂ ਸਵੇਰੇ ਬਾਬੇ ਨਾਨਕ ਦਾ ਨਾਮ ਲੈ ਕੇ ਫੇਰ ਚਲਾਣੀ ਪੈਂਦੀ। ਫਿਰ ਇੱਥੋਂ ਗਾਈ ਜਾਏਗੀ ਇਹਦੇ ਅੰਦਰ, ਤੇ ਇੱਥੋਂ ਨਿਕਲ ਜਾਏਗੀ।
ਇਧਰੋਂ ਨਿਕਲੋਗੀ।
ਤੇ ਇਹਦਾ ਜਿਹੜਾ ਸਭ ਤੋਂ ਵੱਡਾ ਕੰਜਰਖਾਨਾ ਹੈ, ਇਹਨੂੰ punjabi ਚ ਦਫ਼ਤਰ ਵੀ ਕਹਿ ਸਕਦੇ ਆ।
ਅੱਛਾ ਜੀ। ਇਹ ਦਫ਼ਤਰ ਆ ਤੁਹਾਡਾ ਮਤਲਬ?
ਇਹ ਜਿੰਨੀ ਗਾਂ ਹੈ, ਸਾਰੀਆਂ ਗਾਈਆਂ ਦੀ ਡਿਟੇਲ ਆ ਜਾਣੀ ਇਹਦੇ ਵਿੱਚ।
ਉਹ ਦਿਖਿਆ ਹੀ।
ਅੜਿੰਗ ਦਾ ਪੂਰਾ ਜਦੋਂ ਵਿੱਚ
ਫੈਂਡਡ।
ਮੈਂ ਕਹਿੰਦਾ ਚਾਹ ਮਸਲੇ ਹੀ ਲੈ ਕੇ ਆਓ ਤੇ ਬਹਿ ਕੇ ਪੀਂਦੇ ਆ ਇੱਥੇ, ਘੋੜੇ ਬਾਅਦ 'ਚ ਦੇਖਦੇ ਆ।
ਕੋਈ ਨਹੀਂ, ਚਾਹ ਕੱਤ ਤੇ ਦੁੱਧ ਚ ਪੱਤੀ ਪਾਉਂਦੇ ਆ।
ਜਿਹੜੇ ਕਹਿੰਦੇ ਦੱਸ ਕਿਹੜੀ ਘੋੜੀ ਉੱਤੇ ਕਾਠੀ ਪਾ ਦਈਏ।
ਆਹ ਹੁਣ ਨਵਾਂ ਲਿਆ ਘੋੜਾ, ਥੋੜੇ
ਕੀ
ਅੱਛਾ।
ਦਿਨ ਹੀ ਹੋਏ।
ਜੇ ਰੱਖਣਾ ਹੋਵੇ ਕਿੰਨਾ ਰੈਂਟ? 500। ਬਾਕੀ ਇਹਦੇ ਵਾਸਤੇ ਹੁਣ ਕਹਿੰਦੇ ਸਤਾਲਿਆਂ 'ਚ ਵੀ ਲਾਇਸੈਂਸ ਚਾਹੀਦਾ, ਉਦਾਂ ਨਹੀਂ ਚਲਾ ਸਕਦੇ, ਸਰਟੀਫਿਕੇਟ ਜਾਂ।
ਆਹ ਖੁਰਾਕ ਨਹੀਂ ਮੈਂ ਇਹਨਾਂ ਦੇ ਕੋਲ ਮੁੱਕਣ ਦਿੰਦਾ, ਇਹਨੇ ਇਹਨਾਂ ਨੂੰ ਮੋਟਿਆ ਕਰਨਾ ਹੁੰਦਾ।
ਅੱਛਾ, ਆਹ ਤਾਂ ਮੈਂ ਇਹ ਪਹਿਲੀ ਵਾਰ ਦੇਖੀ ਆ।
ਪਿੱਛੇ ਇਹਨੇ ਵੇਚਿਆ ਸੀ ਅਮਰੀਕਾ ਘੋੜਾ, ਵੇਚਿਆ ਸੀ 60,000 ਦਾ।
ਆ ਆ ਇਹ ਭਾਗ ਵਾਲੀ ਆ।
ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ।
ਇੱਕ ਵਾਰੀ ਨਾ ਬਰਾਤ ਆਈ ਸੀ, ਮੈਂ ਤੁਹਾਨੂੰ ਗੱਲ ਦੱਸਾਂ, ਇੱਕ ਬੰਦੇ ਨੇ ਜ਼ਿਆਦਾ ਪੀ ਲਈ ਸ਼ਰਾਬ, ਉਹ ਪੀਂਦੇ ਨਾ ਲੋਕੀ। Tankha ਮਾਲਕ ਤੇ ਡਿਪੈਂਡ ਕਰਦਾ ਜੀ। ਹੁਣ ਇਦਾਂ ਉਹਨੂੰ ਛੱਡ ਕੇ ਘਰ ਆ ਨਹੀਂ ਸਕਦੇ। ਜਿਹੜਾ ਬੰਦਾ ਸਤਾਲੇ 'ਚ ਪੱਕਾ ਲੱਗਾ ਨਾ, ਉਹਨੂੰ ਜ਼ਿੰਮੇਵਾਰੀ ਪਿੰਡ ਵਾਲੀ ਜਿੱਦਾਂ ਪਿੰਡ।
ਦਿਹਾੜੀ। ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਸਤਾਲੇ ਦਾ ਟੂਰ। ਤੁਸੀਂ ਬਹੁਤ ਬਲੌਗ ਦੇਖੇ ਹੋਣੇ ਆ ਪਾਰਮਾ, ਬਰੇਸ਼ੀਆ, ਬੈਰਗਾਮੋ ਵਾਲੇ ਸਤਾਲੇ। ਅੱਜ ਤੁਹਾਨੂੰ ਅਸੀਂ ਆਪਣੇ ਇਲਾਕੇ ਦਾ ਸਤਾਲਾ ਦਿਖਾਵਾਂਗੇ। ਹੁਣ ਫਿਰ
ਲੇਕੋ ਏਰੀਆ ਦਾ ਸਤਾਲਾ, ਬਾਕੀ ਸਤਾਲਾ ਨਹੀਂ ਕਹਿਣਾ ਨਾ, dairy farm ਨਾ ਸਤਾਲਾ ਹੈ, ਜੱਟ ਦੀ ਹਵੇਲੀ ਹੈ।
ਕਹਿਣਾ
ਆ ਜਾਓ ਤੁਹਾਨੂੰ
ਬਸ ਬਿਲਕੁਲ ਹਵੇਲੀ ਦਾ ਟੂਰ ਦਿਖਾਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਇਹਦਾ ਠੀਕ ਠਾਕ ਆ ਜੀ, ਇਹਨਾਂ ਦੀ ਹਵੇਲੀ ਆ, ਇਹ ਸਾਹਮਣੇ ਸਾਰਾ।
ਆ ਜਾਓ ਪੁੱਤ, ਇੱਥੇ ਬਣਾਉਂਦੇ ਆਪਾਂ ਫਰਮਾਜੋ, ਬਾਅਦ ਚ ਤੁਹਾਨੂੰ
ਆਜੋ।
ਫਰਮਾਜੋ, Cheese
ਅੰਦਰੋਂ ਵਿਖਾਉਂਦੇ ਹਾਂ।
ਚੀਜ਼। ਅੱਛਾ ਜੀ।
ਆਹ ਜਿਹੜੀ ਚੀਜ਼ ਹੈ, ਇਹ ਲਿਆਂਦੀ ਹੈ ਪ੍ਰੋਵੇ ਵਾਸਤੇ, ਨਵੀਂ ਨਵੀਂ ਚੀਜ਼ ਬਣਾਈ ਹੈ ਛੋਟੀਆਂ ਹਵੇਲੀਆਂ ਵਾਸਤੇ। ਦੇਖੋ, ਇਹ ਚੱਲਣ ਲੱਗ ਪਈ ਨਾ।
ਲੱਗ ਵੀ ਚੱਲਣ। ਇਹਦਾ ਕੰਮ ਕੀ ਹੈ? ਖੁਰਾਕ ਮਿਕਸ ਹੁੰਦੀ ਹੈ ਕਿਤੇ?
ਇਹਨੂੰ ਮਿਕਸ ਕਰਕੇ ਤੇ ਬਾਅਦ ਚ ਸਵੇਰੇ ਫਿਰ ਉਹ ਗਾਈਆਂ ਦੇ ਅੱਗੇ ਪਾ ਦੇਣੀ।
ਹਾਂਜੀ।
ਹੁਣ ਤਿਆਰ ਜਿੱਦਾਂ ਕਰਤੀ ਹੈ।
ਇਹਦੇ ਵਿੱਚ ਕੀ ਪਾਇਆ?
ਇਹਦੇ ਵਿੱਚ ਜਿੱਦਾਂ ਫੀਨੋ ਪਾਈ ਆ, ਫੀਡ ਪਾਈ ਆ, ਤੇ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਉਹਨਾਂ ਦੇ ਅੱਗੇ ਪਾ ਦੇਣੀ।
ਓਕੇ। ਆ ਅੱਛਾ, ਸਪੀਡ ਹੈ।
ਇਹ ਸਪੀਡ ਆ ਤੇ ਜਿੰਨੀ ਵੀ ਤੁਸੀਂ ਤੇਜ਼ ਕਰਨੀ ਆ ਜਾਂ ਹੌਲੀ ਕਰਨੀ ਆ, ਤੇ ਉਸ ਹਿਸਾਬ ਨਾਲ ਇਹਨਾਂ ਨੇ ਐਂ ਜਿੱਦਾਂ ਚੂਰਾ ਬਣਾ ਦੇਣਾ ਇਹਦੇ ਵਿੱਚ।
ਓਕੇ ਓਕੇ। ਅੱਛਾ ਜੀ।
ਆਹ ਹੁਣ ਘੱਟਾ ਪੈ ਜਾਣਾ, ਆਪਾਂ ਨਹਾਤੇ ਆ ਤੇ ਇਹਨੂੰ ਬੰਦ ਕਰ ਦੇਣਾ। ਇੱਥੋਂ ਹੀ ਬਸ ਆਹ ਜਿਹੜਾ ਗੇਅਰ ਜਿਹਾ ਹੈਗਾ, ਇਹਦੇ ਤੋਂ ਗਾਂਹ ਚੱਲ ਪੈਣੀ, ਇਹਦੇ ਤੋਂ ਪਿੱਛੇ ਚੱਲ ਪੈਣੀ।
Okay okay okay.
ਨਾਮ ਸ਼ਾਮ।
ਇਹ ਜਿੱਦਾਂ ਪ੍ਰੋਵੇ ਵਾਸਤੇ ਲਿਆਂਦੀ ਏ ਤੇ ਇਹ ਖਰੀਦੀ ਨਹੀਂ।
ਇਹਦਾ ਕੀਤਾ ਪ੍ਰੋਵਾ, ਟਰਾਈ ਕੀਤੀ ਇਹਦੀ?
ਪਰ ਰੋਜ਼ ਕਰੀ ਦੀ ਏ, ਮਹੀਨਾ ਹੋ ਗਿਆ, ਅਪ੍ਰੈਲ ਦੀ ਲਿਆਂਦੀ।
ਕਿੱਦਾਂ ਇਹਦਾ ਸੁੱਖ ਆ, ਵਧੀਆ ਫਾਇਦਾ ਆ ਕਿ?
ਸੁੱਖ ਇਹਦਾ ਏਦਾਂ ਵੀ ਜਿੱਦਾਂ ਉਹ ਪੱਠੇ ਜਿਹੜੇ ਆ, ਜਿੱਦਾਂ ਗਾਈਆਂ ਦੇ ਅੱਗੇ ਜ਼ਿਆਦੀ ਵਾਰੀ ਹੱਥ ਨਾਲ ਕਰਨੇ ਪੈਂਦੇ ਆ। ਜੇ ਇਹ ਵਰਤਣਾ ਤੇ ਫਿਰ ਉਹ ਲਿਆਉਣਾ ਪੈਣਾ ਆਪਾਂ ਨੂੰ, ਉਹ ਪੱਠੇ ਅੱਗੇ ਜਿਹੜਾ ਕਰਦਾ ਆਟੋਮੈਟਿਕ।
ਅੱਛਾ ਜੀ।
ਉਹਨੇ ਆਪ ਈ ਕੰਪਿਊਟਰ ਜਿਹਾ ਲੱਗਾ ਹੁੰਦਾ ਉਹਦੇ ਵਿੱਚ, ਕਈਆਂ ਸਟਾਲਿਆਂ ਦੇ ਵਿੱਚ ਹੈਗਾ ਵਾ, ਉਹਨੇ ਆਪ ਈ ਅੱਗੇ ਕਰੀ ਜਾਣਾ, ਨਹੀਂ ਤਾਂ ਉੱਦਾਂ ਹੁਣ ਹੱਥਾਂ ਨਾਲ ਕਰਨੇ ਪੈਂਦੇ ਆ ਜ਼ਿਆਦਾ ਜ਼ਿਆਦਾ।
ਪ੍ਰੋਵੇ ਤੇ ਏਦਾਂ ਮਿਲ ਜਾਂਦੀ ਏ ਮਸ਼ੀਨ ਟਰਾਈ ਕਰਨ ਨੂੰ?
ਉਹ ਜਿੱਦਾਂ ਕੰਪਨੀਆਂ ਵਾਲੇ ਉਹ ਦਿੰਦੇ ਆ ਨਾ।
ਤੇ ਆਹ ਗਾਈਆਂ, ਕਿੰਨੀਆਂ ਗਾਈਆਂ?
ਇਹ ਗਾਈਆਂ ਹੈਗੀਆਂ, 25 ਕੁ ਹੈਗੀਆਂ ਚੋਣ ਵਾਲੀਆਂ। ਆਹ ਜਿਹੜੀਆਂ ਲਾਲ ਤੇ ਚਿੱਟੀਆਂ, ਇਹ ਹੁਣ 4 ਕੁ ਮਹੀਨੇ ਹੋ ਗਈਆਂ ਨਵੀਆਂ ਲਿਆਂਦੀਆਂ।
ਉਹ ਆਹ ਕੀ ਅੰਕਲ ਰੂਲਰ ਚੱਲਦਾ ਵਿੱਚ?
ਇਹ ਇਹਨਾਂ ਨੂੰ ਸਫਾਈ ਕਰਦਾ ਨਾ ਇਹਨਾਂ ਦੀ।
ਅੱਛਾ, ਅੱਛਾ, ਨਾਲ ਨਾਲ ਇਹ ਗਾਈਂ ਆਪ ਉੱਥੇ ਆਂਦੀ ਜਾਂ ਚੱਲਦਾ ਆ?
ਉਹ ਜਦੋਂ ਨਾਲ ਲੱਗ ਗਏ, ਆਟੋਮੈਟਿਕ ਆਪੇ ਚੱਲ ਪੈਂਦਾ। ਜਿੱਦਾਂ ਇਹਨਾਂ ਉਹ ਚਿੱਟੀਆਂ ਤੇ ਕਾਲੀਆਂ ਘਟਾ ਤੀਆਂ ਨੇ ਤੇ ਇਹ ਲਿਆਂਦੀਆਂ ਨੇ। ਇਹ ਕਿਉਂ ਲਿਆਂਦੀਆਂ ਨੇ? ਕਿਉਂਕਿ ਇਹਨਾਂ ਦਾ Restaurant ਏ, ਇਹਨਾਂ ਨੂੰ ਚਾਹੀਦੀਆਂ ਮੀਟ ਵਾਸਤੇ।
ਅੱਛਾ।
ਤੇ ਇਹ ਜਿਹੜੀਆਂ ਹੈ ਮੋਟਾ ਚੰਮ ਆ ਇਹਨਾਂ ਦਾ।
ਅੱਛਾ।
ਇਹਨਾਂ ਦੇ ਬੱਚੇ ਵੀ ਜਿਹੜੇ ਉਹ ਮੋਟੇ ਜਿਹੇ ਜਿੱਦਾਂ।
ਮਤਲਬ ਪਨੀਰੀ ਮੋਟੀ ਹੁੰਦੀ ਇਹਨਾਂ ਦੀ।
ਹਾਂ। ਤੇ ਉਹਦੇ ਕਰਕੇ ਨਾ ਫਿਰ ਦੁੱਧ ਵੀ ਲੈਣਾ ਤੇ ਬੱਚੇ ਵੀ ਲੈਣੇ ਤੇ ਉਹ ਫਿਰ
ਇਹ ਦੁੱਧ ਜ਼ਿਆਦਾ ਦਿੰਦੀਆਂ, ਘੱਟ ਦਿੰਦੀਆਂ ਦੂਸਰਿਆਂ ਨਾਲੋਂ ਕਿ ਲਗਭਗ ਇੱਕੋ ਜਿਹਾ ਏ?
ਇੰਨਾ ਨਹੀਂ ਫਰਕ, ਠੀਕ ਈ ਏ। ਜਿੱਦਾਂ ਹੁਣ ਇਹ ਪਹਿਲੇ ਸੂਏ ਆ, ਹਾਂਜੀ। ਜਿੱਦਾਂ ਦੂਜੇ ਸੂਏ ਦੇਣਗੇ ਤੇ ਉਹ ਠੀਕ ਈ ਆ, ਪਰ ਜ਼ਿਆਦਾ ਜਿੱਦਾਂ ਹੁਣ ਇਹ ਛੋਟਾ ਕੰਮ ਆ, ਇਹ ਕਿਹੜਾ ਵੇਚਦੇ ਆ ਦੁੱਧ ਇਹਨਾਂ ਨੂੰ।
ਅੱਛਾ, ਇਹ ਆਪਣੇ ਉਹ ਫਰਮਾਜੋ,
ਫਰਮਾਜੋ ਬਣਾਉਂਦੇ ਤੇ ਜਾਂ ਆਪਾਂ GELATO ਬਣਾਈ ਦੀ ਬਸ। ਵੀ ਆਹ ਸਵੇਰੇ ਉਹ ਉਹਦੇ ਵਿੱਚ ਪਾਈ ਦਾ ਬੰਡਲ ਜਿਹਾ ਟਰੈਕਟਰ।
ਉਹ ਜਿਹੜੀ ਅੱਛਾ ਮਸ਼ੀਨ ਜਿਹੜੀ ਪ੍ਰੋਵੇ ਦੀ ਆਈ ਆ।
ਹਾਂ।
ਠੀਕ, ਠੀਕ।
ਇਹ ਤੁਸੀਂ ਆਪ ਈ ਬਣਾਉਂਦੇ ਜਾਂ ਖਰੀਦਦੇ ਓ?
ਨਹੀਂ, ਇਹ ਖਰੀਦਦੇ ਆ। ਇਹ ਆਪ ਈ, ਇਹਨਾਂ ਕੋਲ ਪੈਲੀ ਹੈ ਨਹੀਂ ਬਣਾਉਣ।
ਤੇ ਇਹਦਾ ਰੇਟ ਕੀ ਏ? ਕਿੰਨਾ ਕੁ ਖਰੀਦਦੇ ਓ ਮਹੀਨੇ 'ਚ, ਕਿੰਨਾ ਕੁ ਖਰਚਾ ਆ ਜਾਂਦਾ?
ਜਿੱਦਾਂ ਚੰਗੀ ਚੀਜ਼ ਲਓਗੇ ਤੇ ਚੰਗਾ ਰੇਟ ਲੱਗੇਗਾ, ਤੇ ਮਾੜੀ ਚੀਜ਼ ਲਓਗੇ ਤੇ ਮਾੜਾ ਰੇਟ ਲੱਗੇਗਾ।
ਡਿਪੈਂਡ ਕਰਦਾ।
ਡਿਪੈਂਡ ਕਰਦਾ ਏ, ਜਿੱਦਾਂ 27 ਰੁਪਈਏ ਨੂੰ ਦਿੰਦਾ ਕੁਆਂਟਲ ਕੋਈ, ਜਿੱਦਾਂ ਜੇ 13 ਰੁਪਈਏ ਨੂੰ ਲੈਣੀ ਤੇ ਉਹਦੇ ਵਿੱਚ ਅੱਧਾ ਘੱਟਾ ਦਿੰਦਾ ਮਿੱਟੀ।
ਅੱਛਾ, ਤੇ ਆਹ ਕਿਵੇਂ ਬੋਲਦੇ?
ਇਹ ਜਿੱਦਾਂ ਇੱਥੋਂ ਲੈ ਕੇ ਉਹ ਸਾਰੇ ਮੀਟ ਵਾਲੇ ਈ ਆ।
ਅੱਛਾ, ਆਹ ਮੀਟ ਵਾਲਾ ਕੰਮ ਏ।
ਇਹ ਮੀਟ ਵਾਲੇ ਈ ਆ ਸਾਰੇ। ਉਹ ਫਿਰ ਟੱਪ ਟੱਪ ਕੇ ਇੱਕ ਦੂਜੇ ਫਿਰ ਲੱਤਾਂ ਲੁੱਤਾਂ ਤੋੜ ਦਿੰਦੇ, ਕਿਉਂਕਿ ਪੱਕਾ ਥਾਂ ਏ ਨਾ। ਅੱਛਾ, ਅੱਛਾ। ਫਿਰ ਏਦਾਂ ਵੱਖਰੇ ਕੀਤੇ ਆ, ਜਿੱਦਾਂ ਮਾਸਕੀਓ ਇੱਕ ਪਾਸੇ ਕੀਤੇ ਆ ਤੇ ਫੇਮੀਨਾ ਇੱਕ ਪਾਸੇ ਕੀਤੇ ਆ।
ਠੀਕ, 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 ਠੀਕ।
ਫਿਰ ਏਦਾਂ
ਮੇਲ ਫੀਮੇਲ ਵੱਖਰੇ ਕੀਤੇ, ਠੀਕ ਆ ਜੀ।
ਠੀਕ ਏ ਤੇ ਨਹੀਂ? ਆਹ ਤਿਆਰ ਆ ਬਿਲਕੁਲ, ਹੈਂ। ਘੱਟੋ ਘੱਟ ਵੀ 400 ਕਿਲੋ ਤੋਂ ਉੱਤੇ ਈ ਹੋਣਾ।
ਅੱਛਾ ਜੀ।
ਆਹ ਬਣਾ ਵੇਖਾਂ ਇਹਦਾ ਜੁਗਾੜ।
ਤੇ ਇਹ ਆਪਣੇ ਵਾਸਤੇ ਵੱਢਦੇ ਜਾਂ ਵੇਚਦੇ Restaurant ਵਾਸਤੇ?
ਨਹੀਂ, ਨਹੀਂ, ਆਪਣੇ ਵਾਸਤੇ।
ਸਾਰਾ ਕੁਛ ਆਪਣੇ ਵਾਸਤੇ।
ਆਪਣੇ ਵਾਸਤੇ।
ਇਹ ਵੱਢ ਵਢਾਇਆ ਅੰਕਲ ਜੀ, ਮਤਲਬ ਇੱਥੇ ਈ ਹੁੰਦਾ ਫਿਰ?
ਨਹੀਂ, ਨਹੀਂ, ਇਹ ਕੋਮੋ ਤੋਂ ਹੁੰਦੀ ਏ ਉਹਨਾਂ ਦਾ ਸਟਾਲਾ ਦਾ।
ਅੱਛਾ, ਅੱਛਾ।
ਤੇ ਉਹ ਆ ਕੇ ਜਦੋਂ ਜਦੋਂ ਇਹਨਾਂ ਨੇ ਫੋਨ ਕਰਨਾ, ਉਹ ਆ ਕੇ ਲੱਦ ਕੇ ਲੈ ਜਾਂਦੇ।
ਇੱਥੇ ਵੱਢਦੇ ਆ? ਲੱਦ ਕੇ। ਅੱਛਾ, ਲੱਦ ਕੇ ਲੈ ਜਾਂਦੇ ਫੇਰ।
ਬਾਅਦ ਚ ਉਹ ਸਾਫ਼ ਸੁਥਰਾ ਕਰਕੇ ਮੀਟ ਦੇ ਜਾਂਦੇ ਨੇ।
ਠੀਕ ਏ ਜੀ। ਤੇ ਚਵਾਈ ਕਿੱਦਾਂ ਹੁੰਦੀ ਏ ਤੁਹਾਡੇ ਇੱਥੇ?
ਚਵਾਈ ਵਾਲੇ ਵੀ ਚੱਲਨੇ ਆ ਜੀ।
ਆਹ ਜੇਹੜੀਆਂ ਦੋ ਇੱਧਰ ਵੱਖਰੀਆਂ ਕੀਤੀਆਂ?
ਇਹ ਛੱਡ ਤੀਆਂ, ਇਹਨਾਂ ਨੂੰ ਨਹੀਂ ਚੋਣਾ ਹੁਣ।
ਅੱਛਾ ਜੀ।
ਇਹਨਾਂ ਨੂੰ 5-6 ਦਿਨ ਇੱਥੇ ਰੱਖ ਕੇ ਜਦੋਂ ਐਂ ਚੰਗੀ ਤਰ੍ਹਾਂ ਇਹਨਾਂ ਦੇ ਥੱਲਿਓਂ ਸੁੱਕ ਗਿਆ ਦੁੱਧ, ਫਿਰ ਇਹਨਾਂ ਨੂੰ ਬਾਹਰ ਪੈਲੀ 'ਚ ਕੱਢ ਦੇਣਾ।
ਅੱਛਾ ਜੀ।
ਫਿਰ ਮਹੀਨਾ ਦੋ ਰੈਸਟ ਕਰਨਗੀਆਂ ਆਪਣਾ, ਉੱਥੇ ਬਾਹਰ ਹੀ ਖਾਣ ਪੀਣ।
ਕਿਉਂਕਿ
ਫਿਰ ਜਦੋਂ ਲਾਗੇ ਜੇ ਤਿਆਰ ਹੋਣ ਵਾਲੀਆਂ ਹੋਈਆਂ, ਹਾਂਜੀ, ਫਿਰ ਇਹਨਾਂ ਨੂੰ ਲੈ ਆਵਾਂਗੇ। ਅੱਛਾ, ਇੱਥੇ ਆਪਾਂ ਬਣਾਈ ਦੀ GELATO।
ਅੱਛਾ, ਇੱਥੇ ਬਣਦੀ GELATO।
ਤੁਸੀਂ ਆਏ ਲੇਟ ਹੋ, ਬੰਦਾ ਪਹਿਲਾਂ ਬਣਾ ਕੇ ਗਿਆ।
ਆਹ ਲਿਖਿਆ GELATO।
GELATO ਖਾਣੀ। ਔਰ ਇਹਦਾ ਅੰਦਰ ਮਸ਼ੀਨ ਲਾਈ, ਫਰਿੱਜ ਲਾਈ ਏ। ਅੱਛਾ। ਪਤਾ ਨਹੀਂ ਇੱਧਰੋਂ ਬੰਦ ਕੀਤਾ।
ਇੱਥੇ ਕਿੰਨੇ ਤਰ੍ਹਾਂ ਦੀ ਬਣਦੀ GELATO?
ਉਹ ਕਿੰਨਿਆਂ ਤਰ੍ਹਾਂ ਦੀਆਂ ਬਣਾਂਦਾ ਉਹ। ਚਾਕਲੇਟ ਵਾਲੀ, ਉਹ ਨਿੰਬੂ ਵਾਲੀ, ਹੋਰ ਇਹ ਦੋ ਕੀ ਇੱਕ ਪਾਨਾਂ ਵਾਲੀ।
ਅੱਛਾ, ਅੱਛਾ।
ਕਈ ਤਰ੍ਹਾਂ ਦੀਆਂ ਬਣਾਂਦਾ ਇਹਦਾ ਵੈਸੇ। ਤੇ ਕਿਉਂਕਿ ਇੱਥੇ ਲੋਕ ਬਹੁਤ ਆਉਂਦੇ ਨਾ Restaurant.
ਅੱਛਾ, ਆਹ ਦੁੱਧ ਵਾਲੀ ਮਸ਼ੀਨ?
ਇਹ ਦੁੱਧ ਵਾਲੀ ਮਸ਼ੀਨ।
ਇੱਥੇ ਫਰਮਾਜੋ ਵੀ ਇੱਥੇ ਅੰਦਰ ਹੀ ਆ।
ਤੇ ਆਹ ਖਾਲੀ ਬੋਤਲਾਂ ਇੱਥੇ ਦੁੱਧ ਭਰਨਾ, ਪੈਸੇ ਪਾ ਕੇ ਖਾਲੀ ਬੋਤਲ ਕੱਢੋ, ਇੱਥੇ ਰੁਪਈਆ ਪਾ ਕੇ ਤੇ ਇੱਥੇ ਦੁੱਧ ਕੱਢੋ।
ਦੁੱਧ ਭਰਨਾ ਹੋਵੇ। ਠੀਕ, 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 ਠੀਕ। ਤੇ ਇੱਧਰ?
ਆਹ ਅੰਦਰ ਫਰਿੱਜ ਆ। ਆਹ ਮਧਾਣੀ ਚੱਲਣ ਡਈ ਵਿੱਚ।
ਅੱਛਾ ਜੀ।
ਉੱਥੋਂ ਜਦੋਂ ਗਾਈਂ ਚੋਈ ਜਾਣੀ, ਇੱਥੇ ਆ ਜਾਣਾ। ਇੱਥੇ ਦੁੱਧ ਆਉਣਾ।
ਇਹ ਸਾਰਾ ਦੁੱਧ ਇੱਧਰ ਆਉਂਦਾ।
ਮੈਂ ਸਾਰਾ ਉੱਧਰ ਭੇਜ ਦੇਣਾ।
ਫਰਮਾਜੋ ਕੱਢਣ ਵਾਸਤੇ?
ਆਹੋ। ਉਹਨਾਂ ਨੇ ਬਾਅਦ ਚ ਆਉਣਾ, ਉਹਨਾਂ ਨੇ ਫਰਮਾਜੋ ਬਣਾਣੀ ਏ ਤੇ ਮੈਂ ਸਵੇਰੇ ਇਹਦੀ ਸਫਾਈ ਕਰਕੇ, ਅੱਛਾ, ਫਿਰ ਨਵਾਂ ਦੁੱਧ ਫਿਰ ਇਹ 'ਚ ਆ ਜਾਣਾ।
ਹਾਂ, ਠੀਕ, ਠੀਕ।
ਠੀਕ ਏ ਨਾ, ਇਹ ਧੋਣੀ ਪੈਂਦੀ ਏ।
ਡੇਲੀ ਧੋਣੀ ਪੈਂਦੀ ਆ?
ਹਾਂ, ਡੇਲੀ ਨਹੀਂ, ਇੱਕ ਦਿਨ ਛੱਡ ਕੇ ਦੂਜੇ ਦਿਨ ਜ਼ਰੂਰ ਧੋਣੀ ਪੈਂਦੀ ਏ।
ਠੀਕ, ਠੀਕ।
ਟੋਟਲ ਕਿੰਨਾ ਦੁੱਧ ਤੁਹਾਡੇ?
550 ਲੀਟਰ ਹੈ। ਆਹ ਛੋਟੀ ਫਰਿੱਜ ਰੱਖੀ, ਕੋਈ ਚੀਜ਼ ਚੂਜ਼ ਰੱਖਣ ਲਈ।
ਅੱਛਾ, ਅੱਛਾ।
ਤੇ ਇੱਥੇ ਆਇਓ ਆ, ਤੁਹਾਨੂੰ ਜਿੱਥੇ ਫਰਮਾਜੋ ਬਣਾਉਂਦੇ ਆ। ਆਹ ਜਿੱਦਾਂ ਕਲਦਾਈਏ ਰੱਖੇ ਆ।
ਅੱਛਾ ਜੀ।
ਦੋ ਕਲਦਾਈਏ, ਇਹਦੇ ਵਿੱਚ ਦੁੱਧ ਤੱਤਾ ਕਰਕੇ।
ਹਾਂਜੀ।
ਤੇ ਉਹਨੇ ਬਾਅਦ ਚ ਜੋ ਵੀ ਜਿਹੜੀ ਫਰਮਾਜੋ ਬਣਾਣੀ, ਉਹ ਉੱਥੇ ਬਣਾ ਕੇ ਉਹਦੇ ਵਿੱਚ ਸੁੱਟ ਗਿਆ ਕੋਈ। ਕਲਦਾਈਆ ਵਾ ਜਿਹੜਾ ਗੈਸ ਵਾਲਾ, ਉਹ ਜਦੋਂ ਫਰਮਾਜੋ ਬਣਾਉਂਦੇ ਆ।
ਅੱਛਾ, ਅੱਛਾ ਜੀ।
ਇਹਨੂੰ ਚਲਾਉਂਦੇ ਆ ਤੇ ਫਿਰ ਉਹ ਗੈਸ ਜਾਂਦੀ ਏ।
ਅੱਛਾ ਜੀ।
ਆਹ ਟਰੈਕਟਰ ਰੱਖਿਆ, ਜਦੋਂ ਘਾਹ ਕੱਟਣਾ ਇੱਥੇ ਪੈਲੀ ਪੂਲੀ, ਇਹਦੇ ਵਿੱਚ ਖੁਰਾਕ।
ਆਹ ਕਿਹੜੀ ਮਤਲਬ?
ਉਹਦੀ ਮੀਟ ਵਾਲੇ ਜੇਹੜੇ ਆ ਜਾਨਵਰ, ਉਹਨਾਂ ਦੀ ਆ। ਉਹ ਜੇਹੜੀ ਉਹ ਲਾਈ ਆ ਉੱਥੇ ਦੁੱਧ ਵਾਲਿਆਂ ਨੇ। ਇਹ ਜਦੋਂ ਮੁੱਕ ਜੇ, 15 ਦਿਨਾਂ 'ਚ ਮੁੱਕ ਜੇ, 20 'ਚ ਮੁੱਕ ਜੇ। ਹਾਂ। ਹੁਣ ਜਿੱਦਾਂ ਅੱਜ ਆਰਡਰ ਕਰਤਾ ਇਹਦਾ।
ਠੀਕ ਹੈ।
ਆਹ ਵੇਖੋ, ਇੱਥੇ ਲੱਗਾ ਮੀਟਰ ਲਾਇਆ।
ਅੱਛਾ, ਇੱਥੋਂ ਪਤਾ ਚੱਲ ਜਾਂਦਾ ਹੋਣਾ ਕਿ
ਆਹ ਵੇਖੋ, ਇੱਥੇ ਲਾਇਆ ਨਾ, 578 ਕਿਲੋ ਰਹਿ ਗਈ ਏ।
ਠੀਕ ਹੈ ਜੀ।
ਉਹ ਦੂਜੀ ਕੀ ਦੀ 1135। ਇੱਥੋਂ ਪਤਾ ਲੱਗ ਜਾਂਦਾ ਵੀ ਕਿੰਨੀ ਥੱਲੇ ਆ ਗਈ ਏ। ਆਹ ਬਣਾਇਆ ਜੁਗਾੜ ਨਵਾਂ। ਇੱਥੇ ਹੁੰਦਾ ਸੀ ਪਹਿਲਾਂ ਪੁਰਾਣਾ ਧਾਰਾਂ ਕੱਢਣ ਵਾਲੀ ਖੂਹੀ ਜੀ।
ਹਾਂਜੀ, ਹਾਂਜੀ, ਜਿੱਥੇ ਉਹ ਥੱਲੇ ਕਰਦੇ ਦੂਸਰੇ ਲਾਉਂਦੇ ਸੀ।
ਹੱਥਾਂ ਨਾਲ ਲਾਈ ਦਾ। ਹੱਥਾਂ ਨਾਲ ਲਾਇਆ। ਇਹ ਹੁਣ ਸਾਰਾ ਬੰਦ ਬੁੰਦ ਕਰਕੇ ਤੇ ਇਹ ਕੋਮੋ ਕਿਸੇ ਨੇ ਸਟਾਲਾ ਬੰਦ ਕਰਤਾ।
ਠੀਕ ਹੈ ਜੀ।
ਤੇ ਉਹਨਾਂ ਨੇ ਵੇਚਤਾ ਤੇ ਇਹਨਾਂ ਨੇ ਲੈ ਲਿਆ ਮਾਲਕਾਂ ਨੇ।
ਕਿਉਂਕਿ ਇਹ ਉਹ ਜਿਹੜੀ ਉਹ ਪੁਰਾਣਾ ਮਾਡਲ ਆ ਪਹਿਲਾ।
ਅੱਛਾ।
ਉਹ ਖਰਾਬ ਉਹ ਕਰਦਾ।
ਠੀਕ ਹੈ ਜੀ।
ਇਹ ਥੋੜ੍ਹਾ ਜਿਹਾ ਨਵਾਂ ਮਾਡਲ ਆ ਤੇ ਇਹਨੂੰ ਹੁਣ ਅਜੇ ਸੈੱਟ ਕਰਦੇ ਆ ਇਹਦਾ, ਤੇ ਹੋਰ 2 ਹਫ਼ਤਿਆਂ ਨੂੰ ਇਹ ਚੱਲ ਪਏਗਾ।
ਪਰ ਇਹ ਸੈੱਟ ਕਰਨਾ, ਠੀਕ ਹੈ। ਇਹਦਾ ਕਿੰਨਾ ਕੁ ਰੇਟ, ਕਿੰਨੇ ਦਾ ਆਇਆ ਪਤਾ?
ਇਹ ਮੈਨੂੰ, ਮੈਂ ਝੂਠ ਨਹੀਂ ਮਾਰਨਾ, ਮੈਨੂੰ ਉਹਨੇ ਦੱਸਿਆ ਸੀ ਵੀ ਉਹ ਦੇ ਕੇ ਇਹਦੇ ਵਿੱਚ 8000 ਰੁਪਈਆ ਹੋਰ ਦਿੱਤਾ।
ਅੱਛਾ, ਉਹ ਕਿੰਨੇ ਕੁ ਦੀ ਆਈ ਹੋਊ?
ਚੱਲਦੀ ਲਈ 15,000 ਦੀ, ਸਸਤੀ ਲਈ ਆ, ਪਰ ਉਹਨੇ ਖਰਾਬ ਵੀ ਬਹੁਤ ਕੀਤਾ ਉਹਨੇ।
ਆਹ ਸਸਤੀ ਹੈ, ਨਹੀਂ ਤਾਂ ਜ਼ਿਆਦਾ ਨਹੀਂ। ਠੀਕ ਹੈ।
ਉਹ ਪਹਿਲਾਂ ਸਵੇਰੇ ਬਾਬੇ ਨਾਨਕ ਦਾ ਨਾਂ ਲੈ ਕੇ ਫਿਰ ਚਲਾਣੀ ਪੈਂਦੀ। ਅੱਛਾ, ਇਹ ਹੁਣ ਸੈਟਮੈਂਟ ਕਰਦੇ ਆ, ਵੇਖਿਆ ਟੂਟੀਆਂ ਲਾਈਆਂ, ਸਾਰਾ ਜੁਗਾੜ ਇੱਥੇ ਪਾਣੀ ਪੂਣੀ ਵਾਸਤੇ ਆ ਸਾਰਾ ਨਵਾਂ ਕਰਨ ਡਏ ਆ। ਫਿਰ ਆਹ ਵੇਖਿਆ ਜਿਹੜੀਆਂ ਟਿਊਬਾਂ ਵਿੱਚ ਆ ਜਿੱਦਾਂ, ਹਾਂ,
ਇਹ ਆਟੋਮੈਟਿਕ ਲੱਗ ਜਾਇਆ ਕਰਦੀਆਂ।
ਜਿਹੜੇ ਉਹ।
ਇਹ ਜਿਹਦਾ ਕਵਰ ਆ ਸਾਰਾ ਵੇਖੋ, ਇਹਦੀ ਟਿਊਬ ਨਹੀਂ ਗਾਈ ਪੈਰ ਮਾਰ ਕੇ ਲਾਹ ਸਕਦੀ।
ਅੱਛਾ,
ਉਹਦਾ ਤੁਹਾਨੂੰ ਮੈਂ ਬਾਅਦ ਚ ਕੰਜਰਖਾਨਾ ਵਿਖਾਣਾ ਜਿਹੜਾ ਉਹਦਾ।
ਠੀਕ ਠੀਕ ਠੀਕ।
ਜਿੱਦਾਂ ਆਹ ਬਾਅਦ ਚ ਅਸੀਂ ਖੋਲ ਦੇਣੀ ਆ, ਆਹ ਜਿਹੜੀਆਂ ਲਾਈਆਂ
ਅੱਛਾ ਜੀ।
ਹਾਂਜੀ ਹਾਂਜੀ।
ਤੇ ਆਹ ਜਿੱਦਾਂ ਤਿਆਰ ਹੋ ਗਿਆ ਤੇ ਆਹ ਖੋਲ ਦੇਣਾ ਬਾਅਦ ਚ ਆਹ ਜਿਹੜੀ ਹੈ, ਫਿਰ ਇੱਥੋਂ ਗਾਈ ਜਾਏਗੀ ਇਹਦੇ ਅੰਦਰ
ਅੱਛਾ ਜੀ।
ਇਧਰੋਂ ਨਿਕਲੂਗੀ।
ਤੇ ਇੱਥੋਂ ਨਿਕਲ ਜਾਏਗੀ।
ਠੀਕ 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 ਠੀਕ।
ਠੀਕ ਹੈ ਕਿ ਨਹੀਂ? ਫਿਰ ਇਹ ਸਿਸਟਮ ਚੱਲ ਪਿਆ। ਤੇ ਇਹ ਹੈਗਾ ਜਿੱਦਾਂ ਇਹ ਤੇ ਆਮ ਹਵੇਲੀਆਂ ਵਾਲਿਆਂ ਨੂੰ ਪਤਾ ਹੀ ਆ, ਜਿੱਦਾਂ ਸਾਫ਼ ਕਰਨ ਵਾਲਾ, ਇਹਨੂੰ ਰਸਪੇਤਾ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਜਿਹੜਾ ਉਹ ਸਾਰਾ ਗੰਦ ਖਿੱਚਦਾ ਰਹਿੰਦਾ।
ਇਹ ਵੀ ਹੁਣ ਨਵੇਂ ਲਿਆਉਣੇ ਆ, ਆਰਡਰ ਕੀਤਾ ਵਾ, ਉਹ ਆਟੋਮੈਟਿਕ ਚੱਲਦੇ ਆ ਆਪਣੇ ਆਪ।
ਅੱਛਾ ਅੱਛਾ ਜੀ। ਉਹ ਅੱਛਾ, ਗਾਂ ਉਹ ਹੋ ਗਈ ਉਹਦੀ ਕਲੀਅਰ ਜਿਹੜਾ ਉਹ ਖੁੱਲਿਆ?
ਨਾ, ਇਹ ਜਿੱਦਾਂ ਇਹਦਾ ਟਾਈਮ ਲਿਖਿਆ, ਇਹ ਟਾਈਮ ਤੋਂ ਬਗੈਰ ਵੜੇਗੀ ਤੇ ਉਹਨੇ ਆਟੋਮੈਟਿਕ ਖੁੱਲ ਜਾਣਾ, ਉਹਨੇ ਇਹਨੂੰ ਚੋਣਾ ਹੀ ਨਾ, ਇਹਨੂੰ ਖਰਾਬ ਪਾਣੀ ਕੁਛ ਨਹੀਂ ਕਰਨਾ।
ਅੱਛਾ ਜੀ। ਅੱਛਾ ਅੱਛਾ ਅੱਛਾ।
ਜਿੱਦਾਂ ਕੰਨ ਤੇ ਜਦੋਂ ਨੰਬਰ ਲਿਖਿਆ ਸਕੈਨ।
ਹਾਂ, ਇਹਦਾ ਤੁਹਾਨੂੰ ਮੈਂ ਵਿਖਾਣਾ, ਉੱਥੇ ਕੰਪਿਊਟਰ 'ਚ ਲਿਖਿਆ ਇਹਦਾ, ਜਦੋਂ ਇਹਦਾ ਟਾਈਮ ਆ ਗਿਆ ਉਹ ਫੇਰ ਉਹਨੇ ਚੋਣੀ।
ਅੱਛਾ।
ਠੀਕ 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 ਠੀਕ।
ਇਹ ਆਪਣੀ ਜਿਹੜੀ ਮਸ਼ੀਨ ਹੈ ਧਾਰਾਂ ਵਾਲੀ,
ਅੱਛਾ ਜੀ, ਜਿਹੜੀ ਪੁਰਾਣਾ ਸਿਸਟਮ ਜਿਹੜਾ ਚੱਲਦਾ ਪਿਆ, ਜਿਹੜਾ ਤੁਸੀਂ ਕਹਿੰਦੇ ਬੜਾ ਕੁੱਤਖਾਨਾ ਹੁੰਦਾ, ਕੰਜਰਖਾਨਾ।
ਇਹ ਪੁਰਾਣੀ ਲਾਈ ਏ। ਇਹਦਾ ਦੇ ਹਾਂਜੀ ਹਾਂਜੀ, ਇਹਦਾ ਦੇਖੋ ਆ ਕਿੱਡਾ ਵੱਡਾ ਤਗੜਾ ਲੋਹਾ ਲਾਇਆ, ਜਿਹੜੀ ਉਹ ਹੁਣ ਤੁਸੀਂ ਵੇਖੀ ਉਹਦੇ ਵਿੱਚ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਉਹ ਇੰਨਾ ਕੁ ਆ।
ਅੱਛਾ, ਇਹ ਹੁਣ ਜਦੋਂ ਪਹਿਲੀ ਵਾਰੀ ਗਾਂ ਵਾੜਨੀ ਚੋਣ ਨੂੰ, ਉਹਨੇ ਫਿਰ ਇੱਥੇ ਲੱਤਾਂ ਮਾਰ, ਕਦੇ ਇੱਥੇ ਮਾਰ, ਕਈ ਵਾਰੀ ਤਾਂ ਇਹਨੂੰ ਵੀ ਵੜਾ ਦੇਣਾ, ਵੇਖਿਆ ਤੋੜਿਆ, ਤੇ ਕਈ ਵਾਰੀ ਆਹ ਸਿਰ ਜਿਹਾ ਵੜਾ ਦੇਣਾ।
ਹਾਂਜੀ। ਹਾਂਜੀ।
ਫੇਰ ਇਹ ਚਾਬੀਆਂ ਪਾਣੇ ਸਾਡੇ ਹੱਥ 'ਚ ਹੀ ਰਹਿੰਦੇ ਨੇ ਹੁਣ, ਤੇ ਉਹ ਟੂਲ ਅੰਦਰ ਰੱਖਿਆ।
ਠੀਕ ਠੀਕ ਠੀਕ।
ਫਿਰ ਇੱਥੋਂ ਖੋਲ ਕੇ ਸਾਰਾ ਇਹਨੂੰ ਫੇਰ ਸੈਟਮੈਂਟ ਕਰਨਾ। ਤੇ ਇਹਦਾ ਜਿਹੜਾ ਸਭ ਤੋਂ ਵੱਡਾ ਕੰਜਰਖਾਨਾ ਇਹ ਟਿਊਬ ਆ।
ਅੱਛਾ ਜੀ। ਅੱਛਾ ਜੀ।
ਜਦੋਂ ਗਾਈ ਨੇ ਪੈਰ ਮਾਰਿਆ, ਇਹ ਟਿਊਬ ਲੈ ਜਾਣੀ ਹੈ, ਲੱਤ ਮਾਰ।
ਹਾਂ, ਆ ਤਦੀ ਆ ਤੁਸੀਂ ਆ ਟੀ ਲਾਈ ਫਿਸ਼ੇਤੇ ਲਾਇਓ ਆ।
ਹਾਂਜੀ ਹਾਂਜੀ, ਇਹ ਟਿਊਬ ਜਦੋਂ ਲਹਿ ਗਈ ਤੇ ਉਹ ਗਾਈ ਚੋਈ ਨਹੀਂ ਜਾਣੀ ਸਹੀ, ਤੇ ਜਿਹੜੀਆਂ ਅਗਲੀਆਂ ਦੂੰ ਨੇ ਵੜਨਾ ਉਹ ਵੀ ਨਹੀਂ ਸਹੀ ਚੋਈ ਜਾਣੀਆਂ।
ਠੀਕ ਆ ਠੀਕ ਆ ਠੀਕ ਆ ਠੀਕ ਆ। ਹਾਂਜੀ।
ਬਾਅਦ 'ਚ ਜਦੋਂ ਮੈਂ ਘੁੰਮ ਘੁਮਾ ਕੇ ਇੱਥੇ ਆਉਣਾ, ਆ ਕੇ ਵੇਖਣਾ ਕਿ ਟਿਊਬ ਲੱਥੀ, ਫੇਰ ਇਹਨੂੰ ਉਹਨੂੰ
ਤੇ ਠੀਕ ਠੀਕ ਠੀਕ। ਮਤਲਬ ਇੱਕ ਇੱਕ ਵਾਰੀ ਜੇ ਟੂਲ ਇੱਥੇ ਗਾਈਆਂ ਦੀ ਲਾਈਨ ਵਾਈਜ਼ ਲਾਈਨ ਵਾਈਜ਼ ਖਰਾਬ ਹੋ ਜਾਣਾ ਕੰਮ ਸਾਰਾ।
ਇਹ ਦਿਹਾੜੀ ਦੇ 10-10 ਵਾਰੀ ਵੀ ਲੈ ਜਾਂਦੀ ਹੈ।
ਇਹ ਕਿੰਨੇ ਸਾਲ ਪੁਰਾਣੀ ਮਸ਼ੀਨ ਹੈ ਜੀ?
ਇਹ ਜਦੋਂ ਇਹਨਾਂ ਲਈ ਸੀ, ਮੇਰਾ ਖਿਆਲ ਇਹਨਾਂ ਲਈ 2019 ਚ, ਤੇ ਉਦੋਂ ਕਹਿੰਦੇ ਸੀ 20 ਸਾਲ ਚੱਲੀ ਹੈ, ਉਦੋਂ 20 ਸਾਲ ਚੱਲੀ ਤੇ ਸਾਲ ਪੁਰਾਣੀ।
2019। ਅੱਛਾ, ਉਦੋਂ ਵੀ 20 ਸਾਲ ਚੱਲੀ ਸੀ। ਮਤਲਬ ਚੰਗੀ ਪੁਰਾਣੀ ਆ। ਪਹਿਲਾਂ ਇਹ ਟੈਕਨੋਲੋਜੀ ਸੀਗੀ, ਮਤਲਬ ਆ ਗਈ ਸੀਗੀ।
ਹਾਂ ਹਾਂਜੀ, ਇਹ ਜਿੱਦਾਂ ਪਹਿਲੇ ਪੁਰਾਣੇ ਮੋਬਾਈਲ ਨਹੀਂ ਸੀ ਚੱਲੇ ਆਪਣੇ ਐਲ ਕੱਟ ਵਾਲਾ, ਉਹ ਹਿਸਾਬ ਲਾ ਲਓ ਵੀ ਇਹ ਪਹਿਲਾ ਮਾਡਲ ਆ।
ਹਾਂਜੀ ਹਾਂਜੀ ਹਾਂਜੀ। ਹਾਂ।
ਹੁਣ ਆਈਫੋਨ ਲੈ ਆਂਦਾ।
ਆਹੋ, ਹੁਣ ਉਹ ਨਹੀਂ, ਉਹਦੇ ਤੋਂ ਉੱਪਰ ਵੀ ਹੈਗੀ ਏ।
ਉਹ ਚਾਓ।
ਆਹੋ, ਹੋਰ ਮਹਿੰਗੀ ਏ।
ਉਹ ਤੋਂ ਵੀ ਉੱਪਰ ਹੈਗੀ ਹੈ।
ਅੱਛਾ ਜੀ।
ਹਾਲੇ ਰੈਡਮੀ ਲੈ ਕੇ ਆਂਦਾ ਫਿਰ।
ਇਹ ਹੈਗਾ ਫਿਲਟਰ।
ਇਹ ਕੀ ਜੀ?
ਇਹਦੇ ਵਿੱਚ ਆਹ ਫਿਲਟਰ ਨੇ।
ਅੱਛਾ ਜੀ।
ਇਹ ਪਾਣੇ ਆ ਸਵੇਰੇ ਸ਼ਾਮੀ।
ਠੀਕ ਠੀਕ, ਇਹ ਜਿਹੜਾ ਉਹ ਦੁੱਧ ਪਿਊਰੀਫਾਈ ਕਰਦੇ ਹੋਣੇ ਕਲੀਅਰ।
ਦੁੱਧ ਦੇ ਵਿੱਚ ਕੁਛ ਵੀ ਜਾਏ ਨਾ, ਗੰਦ ਮੰਦ ਨਾ ਜਾਏ।
ਕੋਈ ਗੰਦ ਮੰਦ ਨਾ ਜਾਏ। ਠੀਕ, ਠੀਕ, ਠੀਕ।
ਸਵੇਰੇ ਸ਼ਾਮੀ ਦੋ ਵਾਰੀ ਇਹ ਬਦਲੀ ਕਰਨਾ।
Okay, okay, okay.
ਬਦਲਦੇ ਕਿੱਧਰੋਂ ਹੁੰਦੇ ਇਹਦੇ ਵਿੱਚੋਂ?
ਆਹ ਇਹਨੂੰ ਖੋਲ ਕੇ ਨਾ ਇੱਦਾਂ।
ਹਾਂਜੀ, ਹਾਂਜੀ।
ਇਹਨੂੰ ਖੋਲ ਕੇ ਤੇ ਫੇਰ ਉਹ
ਠੀਕ ਠੀਕ, ਉਹ ਟਿਊਬ ਪਾ ਦੇਣੀ ਵਿੱਚ।
ਅੱਛਾ, ਅੱਛਾ।
ਸਾਰਾ ਸਿਸਟਮ ਇੱਥੋਂ ਥੱਲੇ ਦੀ ਤਾਰ ਪਾ ਕੇ ਇੱਥੇ ਅੰਦਰ ਕੰਪਿਊਟਰ ਹੈ।
ਅੱਛਾ, ਇੱਧਰ ਆ ਸਾਰਾ ਜਿਹਨੂੰ ਕਹਿੰਦੇ ਆਪਣੇ ਸਰਵਰ, ਸਰਵਰ ਸਾਰਾ ਇੱਥੇ ਆ।
ਆਇਆ ਤੈਨੂੰ ਦੱਸਦਾ, ਇਹ ਕੰਪਿਊਟਰ ਵੀ ਰੱਖਿਆ, ਬਾਕੀ ਤੇ ਇੱਦਾਂ ਦਾ ਹੀ ਕੰਮ ਹੈ। ਇਹਨੂੰ ਪੰਜਾਬੀ ਚ ਦਫ਼ਤਰ ਵੀ ਕਹਿ ਸਕਦੇ ਆ।
ਇਹ ਦਫ਼ਤਰ ਆ ਤੁਹਾਡਾ ਮਤਲਬ।
ਅੱਛਾ, ਇੱਥੇ ਜਿੰਨੀ ਸਾਰੀਆਂ ਗਾਈਆਂ ਦੀ ਡਿਟੇਲ ਆ ਜਾਣੀ ਇਹਦੇ ਵਿੱਚ।
ਅੱਛਾ ਜੀ।
ਆਹ ਵੇਖੇ, ਆਹ ਹੁਣ ਇੱਕ ਗਾਈ ਨਹੀਂ ਸਹੀ ਚੋਈ ਗਈ।
Fallimenti, ਹਾਂਜੀ।
Bravo.
ਹਾਂ।
ਇਹ ਆਹ ਵੇਖੇ ਨਾ, ਨੰਬਰ ਲੱਭ ਗਿਆ।
ਹਾਂਜੀ, 223।
223, ਆਹੋ। ਇਹ ਹੁਣ ਸਹੀ ਨਹੀਂ ਚੋਈ ਗਈ, ਜਾਂ ਤੇ ਉਹ ਤਾਰ ਇਹਨੇ ਲਾਈ ਸੀ ਉਦੋਂ ਤੇ ਜਾਂ ਇਹ ਜਿੱਦਾਂ ਲੱਤ ਲੁੱਤ ਮਾਰ ਕੇ ਲਾਹ ਦਿੰਦੀਆਂ ਨੇ।
ਤੇ ਹੁਣ ਫਿਰ ਕੀ ਕਰਨਾ ਚਾਹੀਦਾ ਜੇ
ਹੁਣ ਇਹ ਫਿਰ ਜਦੋਂ ਦੂਜੀ ਵਾਰੀ ਆਏਗੀ ਤੇ ਆਪੇ ਸਹੀ ਚੋ ਕੇ ਤੁਰ ਜਾਏਗੀ, ਕਿਉਂਕਿ ਹੁਣ ਉਹ ਲੱਗੀਆਂ ਟਿਊਬਾਂ ਜਿਹੀਆਂ ਲੱਗੀਆਂ।
ਤੇ ਆਹ ਜਿਹੜੀਆਂ ਸੂਈਆਂ ਜੀ ਕਾਹਦੀਆਂ ਆ?
ਕਿਹੜੀਆਂ?
ਮੀਟਰ ਜਿਹੇ ਬਣੇ ਆ, ਹਾਂਜੀ।
ਇਹ ਸਾਰਾ ਦੱਸਦੇ ਆ, ਜਿੱਦਾਂ ਹੁਣ ਆਹ ਵੇਖ, ਹੁਣ ਤੱਕ ਇਹਨਾਂ ਦਾ 482 ਲੀਟਰ ਦੁੱਧ ਦਿੱਤਾ ਇਹਨਾਂ ਨੇ। ਆਹ ਜਿੱਦਾਂ ਵੇਖ ਲੈ ਵੀ ਆ ਗਈ ਇਹ ਗਾਈਆਂ ਦਾ, ਜਿੱਦਾਂ ਮੀਂਹ ਦੀਆਂ ਕਹਿ ਦਿੰਦੇ ਆ।
ਅੱਛਾ, ਅੱਛਾ ਜੀ।
ਇਹ 22 ਲੀਟਰ।
23 ਲੀਟਰ ਹੋ ਗਿਆ।
23 ਲੀਟਰ ਤੱਕ ਇੱਕ ਗਾਈ ਨੇ ਦਿੱਤਾ ਹੈ।
23 ਲੀਟਰ, ਹਾਂ, ਏਦਾਂ ਆ ਗਿਆ ਵਾ।
ਟੋਟਲ ਹੋ ਗਿਆ 482 ਤੇ 23 ਲੀਟਰ ਦੇ ਐਵਰੇਜ ਦੇ ਹਿਸਾਬ ਨਾਲ ਉਹਨਾਂ ਨੇ ਦਿੱਤਾ 22.9।
Bravo, ਏਦਾਂ। ਤੇ ਜੇ ਜਿੱਦਾਂ ਕਿਤੇ ਗਾਈ ਨੂੰ ਕਿਸੇ ਨੇ ਦਵਾਈ ਲਾਣੀ ਆ, ਤੇ ਉਹਦਾ ਦੁੱਧ ਬਾਹਰ ਰੱਖਣਾ ਵਾ, ਤੇ ਆਹ ਜਿੱਦਾਂ ਲਿਖਿਆ ਨੀ latte
ਅੱਛਾ ਜੀ।
ਹਾਂ, latte separato।
ਹਾਂਜੀ।
ਇਹ ਇੱਥੇ ਮੈਂ ਲਿਖ ਦੇਣਾ ਉਹਦਾ ਨੰਬਰ ਗਾਈ ਦਾ।
ਅੱਛਾ ਜੀ।
ਤੇ ਉਹਦੀ ਤਰੀਕ।
ਇਹ ਸਾਰਾ ਇਹ ਮਸ਼ੀਨ ਸਾਈਡ ਤੇ ਕੱਢਦੀ ਦੁੱਧ ਸਪਰਾਤੇ?
ਨਹੀਂ, ਇੱਥੇ ਲਿਖਣਾ ਪੈਂਦਾ ਵਾ।
ਨਹੀਂ, ਤੁਸੀਂ ਪਹਿਲਾਂ ਲਿਖ ਦੇਣਾ, ਫਿਰ ਬਾਅਦ ਚੋਂ ਮਸ਼ੀਨ ਨੇ ਕੱਢਣਾ ਸਾਈਡ ਤੇ।
ਇੱਥੇ ਕੰਪਿਊਟਰ 'ਚ ਮੈਂ ਉਹ ਗਾਈ ਦਾ ਨੰਬਰ ਲਿਖ ਕੇ ਉਹ ਤਰੀਕ ਜਿੱਦਾਂ ਲਿਖ ਦੇਣੀ, ਵਿੱਚ ਭਰ ਦੇਣੀ ਹੈ।
ਠੀਕ ਆ, ਠੀਕ ਆ।
ਤੇ ਫਿਰ ਹਾਂ, ਓਨੀ ਤਰੀਕ ਤੱਕ ਉਹਨੇ ਬਾਹਰ ਸੁੱਟੀ ਜਾਣਾ।
ਜਿੰਨੀ ਤਰੀਕ ਨੂੰ ਕੱਢਣਾ ਦੁੱਧ ਸਾਈਡ ਤੇ। ਬੜੀ ਟੈਕਨੋਲੋਜੀ ਹੈ ਨਾ।
ਉਹ ਜਿਹੜਾ ਨਵੀਂ ਮਸ਼ੀਨ ਹੈ, ਉਹਦਾ ਕੰਪਿਊਟਰ ਆ ਰੱਖਿਆ ਵਾ।
ਅੱਛਾ, ਉਹ ਹਜੇ ਬੰਦ ਪਿਆ।
ਉਹ ਅਜੇ ਬੰਦ ਪਿਆ, ਉਹ ਚਲਾਇਆ ਨਹੀਂ।
ਠੀਕ, ਠੀਕ।
ਜਿੱਦਣ ਉਹ ਚੱਲ ਪਿਆ ਤੇ ਫਿਰ ਇਹਨੂੰ ਬੰਦ ਕਰ ਦੇਣਾ।
dairy farm ਵਾਲਾ ਕੰਮ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਵਾਲਾ ਹੋ ਗਿਆ, ਕੰਪਿਊਟਰ ਵਗੈਰਾ ਚਲਾਉਣਾ ਪੈਂਦਾ, ਮਸ਼ੀਨਾਂ ਸਾਰੀਆਂ ਆਟੋਮੈਟਿਕ।
ਪੜ੍ਹਿਆ ਕੁਛ ਨਹੀਂ, ਪਤਾ ਕੀ ਚੱਕਰ ਹੈ, ਜਦੋਂ ਵਿੱਚ ਬੰਦਾ ਕੰਮ 'ਚ ਰਹਿੰਦਾ ਹੈ, ਤਾਂ ਆਪੇ ਪਤਾ ਲੱਗ ਜਾਂਦਾ। ਤੇ ਪੜ੍ਹਿਆ ਦਾ ਮੈਨੂੰ ਕੀ ਆਉਂਦਾ, ਕੁਛ ਵੀ ਨਹੀਂ
ਜਦੋਂ ਕਹਿੰਦੇ ਹੁੰਦੇ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਆ, ਆਹੋ। ਉਹ ਹਿਸਾਬ ਆ।
ਪਤਾ ਕੁਛ ਵੀ ਨਹੀਂ। ਅੱਜ ਜਿੱਦਣ ਪਹਿਲੇ ਦਿਨ ਲਿਆਂਦਾ ਸੀ, ਮੈਂ ਕਿਹਾ ਮੈਨੂੰ ਤੇ ਮਿਸ ਕਾਲ ਨਹੀਂ ਕੱਢਣੀ ਆਉਂਦੀ। ਉਹ ਹੁਣ ਮੈਂ ਉਹਨੂੰ ਭਜਾਈ ਫਿਰਨਾ ਐਵੇਂ।
ਇਹ ਉਹ ਬੰਦਾ, ਕਿੰਨੇ ਸਾਲ ਹੋ ਗਏ ਤੁਹਾਨੂੰ ਤਾਂ ਕੰਮ ਕਰਦੇ ਨੂੰ?
15।
15 ਸਾਲ ਥੋੜ੍ਹੇ ਨਹੀਂ, ਕਾਫੀ, ਚਲੋ।
ਇਹ ਆਂਹਦੇ ਨੇ ਅਸੀਂ ਕੀ ਤੇਰਾ ਦੇਣਾ, ਮੈਂ ਕਿਹਾ ਮੈਂ ਤੁਹਾਡਾ ਕੀ ਦੇਣਾ, ਇਹ ਏਦਾਂ ਕਰਕੇ 15 ਸਾਲ ਲੰਘ ਗਏ। ਇਹ ਵੱਛੀਆਂ।
ਅੱਛਾ, ਅੱਛਾ।
ਆਹ ਇੱਕ ਵੱਛਾ ਵਿੱਚ ਤੇ ਆਹ ਦੋ ਵੱਛੀਆਂ।
ਠੀਕ, ਠੀਕ, ਠੀਕ।
ਤੇ ਜਿੱਦਾਂ ਇੱਕੋ ਵਾਰੀ ਗਾਈਆਂ ਸੂ ਪਈਆਂ ਜਾਂਦੀਆਂ ਆਪਣੇ ਦਸੰਬਰ, ਜਨਵਰੀ, ਫਰਵਰੀ 'ਚ।
ਅੱਛਾ, ਅੱਛਾ।
ਤੇ ਫਿਰ ਜਾਲ ਜ਼ਿਆਦੇ ਹੋ ਗਏ ਸੀ ਤੇ ਉਦਾਂ ਤੇ ਉੱਧਰ ਰੱਖੇ ਆ ਤੇ ਫਿਰ ਇੱਥੇ ਤਿੰਨ ਰੱਖੇ ਆ।
ਹਾਂ, ਠੀਕ ਠੀਕ।
ਹਾਂ।
ਤੇ ਆ ਜਿਹੜੇ ਇੱਧਰ ਕੰਟੇਨਰ ਆ?
ਇਹ ਕੰਟੇਨਰ ਆ ਜੋ ਮੁੰਡੇ ਨੇ ਆਪਣਾ ਸਮਾਨ ਰੱਖਿਆ, ਮੋਟਰਸਾਈਕਲ ਨੇ ਤੇ ਯਾਰ ਯੂਰ ਆਉਂਦਾ, ਵੇਖਿਆ ਟਰਾਲੀ ਪਈ।
ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ।
ਉਹ ਜਾ ਕੇ ਗਿੱਟੇ ਗੁੱਟੇ ਤੜਾ ਕੇ ਆ ਜਾਂਦੇ ਨੇ ਹਫ਼ਤੇ ਬਾਅਦ।
ਅੱਛਾ ਜੀ।
ਤੇ ਉਹ ਅੰਦਰ ਸੁੱਟ ਗਿਆ, ਉਹ ਲੋਕ ਲਾਇਆ ਭੈੜਾ ਜਿਹਾ।
ਤੇ ਪਹਾੜੀਆਂ ਤੇ ਗੱਭੇ ਆਪਣੀ ਹਵੇਲੀ ਹੋਵੇ ਤੇ ਕਿਆ ਬਾਤ ਆ।
ਆ ਤੈਨੂੰ ਵਿਖਾਵਾਂ ਨਜ਼ਾਰਾ ਇਹਦਾ, ਇਹਦਾ ਖੋਲਾਂ ਮਾੜਾ ਜਿਹਾ।
ਅੱਛਾ, ਫੁਹਾਰਾ ਚੱਲਦਾ ਫੁ ਫੁ ਫੁ।
ਖੋਲੋ ਖੋਲੋ।
ਉਹ ਪਿੱਛੇ ਹੀ।
ਇਹਨੇ ਇਹ ਪੈਲੀ ਗਿੱਲੀ ਕਰੀ ਨੇ ਆ ਘੁੰਮਣਾ ਆ ਬਸ।
ਘੁੰਮਦਾ ਵੀ ਹੁੰਦਾ ਆ? ਹਾਂ, ਠੀਕ ਠੀਕ।
ਇਹ ਗਰਾਊਂਡ ਗਿੱਲੀ ਕਰਨ ਵਾਸਤੇ।
ਇਹ ਗਰਾਊਂਡ ਗਿੱਲੀ ਚਾਰ ਚੁਫੇਰੇ ਲਾਏ ਆ।
ਅੱਛਾ।
ਇੱਧਰਲਾ ਹਿੱਸਾ ਇਹਨੇ ਕਰ ਦੇਣਾ, ਉਹ ਉਧਰੋਂ ਫਿਰ ਉਹ ਹੌਲੀ ਹੌਲੀ ਚਲਾਉਣੇ ਪੈਂਦੇ ਸਾਰੇ।
ਠੀਕ ਆ ਜੀ।
ਤੇ ਬਾਅਦ ਚ ਉਹ ਸ਼ੇਰ ਰੱਖਿਆ ਉਹਨੇ, ਵਾਹਣੀ ਹੈ, ਤੈਨੂੰ ਵਿਖਾਣਾ ਹੋਈ।
ਅੱਛਾ
ਆਹ ਸ਼ੇਰ ਨੇ ਵਾਹਣੀ ਪੈਲੀ ਖਾਲੀ, ਖਾਲੀ ਪੈਲੀ ਵਾਸਤੇ ਰੱਖਿਆ ਹੈ।
ਅੱਛਾ, ਆਹ ਆ ਸ਼ੇਰ।
ਹਾਂ।
5-6 ਸਾਲ ਹੋਏ ਨੇ, ਮੁੱਲ ਲਿਆ ਸੀ ਕਿਸੇ ਕੋਲ 1500 ਦਾ।
ਅੱਛਾ ਅੱਛਾ।
ਖਾਲੀ ਪੈਲੀ ਵਾਹਣ ਵਾਸਤੇ।
ਵਾਹ, ਪੈਲੀ ਬੰਦਾ ਨਹੀਂ farmer.
Farmer 103 S ਟਰਬੋਮੈਟਿਕ ਫੈਂਡਡ।
ਅੜਿੰਗ ਦਾ ਪੂਰਾ ਜਾਂਦਾ ਤੇ ਪੈਲੀ
ਫੈਂਡਡ ਆ ਮੈਨੂੰ ਲੱਗਦਾ।
ਚੰਗੀ ਆਵਾਜ਼ ਦਿੰਦਾ।
ਇੱਧਰ।
ਆਹ ਖਾਦ ਆ ਗਈ ਫਿਰ, ਹੈਂ?
ਇਹ ਖਾਦ ਜਿਹੜੀ ਤੂੰ ਖੜੀ ਤੈਨੂੰ ਪਤਾ ਹੀ ਆ ਵੇਲਾ, ਇਹ ਤੂੰ ਕਿੰਨੀ ਲੈ ਗਏ ਲੋਕੀ।
ਹਾਂਜੀ ਹਾਂਜੀ ਹਾਂਜੀ।
ਉਹ ਪਲਾਸਟਿਕ ਦੀਆਂ ਗਾਈਆਂ ਬਣਾ ਕੇ ਲਾਈਆਂ ਸਿੰਦਰੀ।
ਮਤਲਬ ਪਤਾ ਲੱਗੇ ਕਿ ਵੀ ਇਹ ਹਵੇਲੀ ਆ ਜੱਟ ਦੀ।
ਅੱਛਾ ਅੱਛਾ।
ਹਾਂ,
ਤੇ ਆਹ ਕੀ ਸਿਸਟਮ ਆ ਵਾਲਾ?
ਇਹ ਯਾਰ ਉਹ ਉੱਥੇ ਬਾਹਰ ਗਾਈਆਂ ਨੇ 15-20 ਛੱਡੀਆਂ ਬਾਹਰ, ਉਹਨਾਂ ਨੂੰ ਸਿਆਲਾਂ 'ਚ ਪੱਠੇ ਬੰਡਰ ਰੱਖ ਆਈਦਾ ਇਹਨਾਂ ਵਾਸਤੇ।
ਅੱਛਾ ਜੀ।
ਹੁਣ ਗਰਮੀਆਂ 'ਚ ਘਾਹ ਹੈਗਾ ਵਾ ਤੇ ਇਹ ਹੁਣ ਕੱਢ ਕੇ ਲਿਆਂਦਾ ਵੀ ਗਲ ਨਾ ਜਾਏ।
ਠੀਕ ਠੀਕ।
ਆ ਇੱਥੇ ਟੇਬਲ ਲਾਏ ਆ, ਜਿਹੜੇ ਲੋਕੀ ਆਉਂਦੇ ਆ, ਨਿਆਣੇ ਨੇ, ਉਹਨਾਂ ਦੇ ਮਾਂ ਪਿਓ ਬਹਿ ਜਾਂਦੇ ਆ।
ਅੱਛਾ,
ਜੇ ਆਪ ਵੀ ਇੱਥੇ ਕਿਤੇ ਬਹਿ ਕੇ ਕੋਈ ਚਾਹ ਪਾਣੀ ਪੀਣਾ ਹੋਏ,
ਚਾਹ ਪਾਣੀ ਪੀ ਸਕਦਾ ਬੰਦਾ।
ਗੱਲਾਂ ਬਾਤਾਂ ਕਰੇ।
ਇੰਜੋਏ ਕਰਨਾ ਹੋਏ ਤੇ ਆਪਣਾ ਇੱਥੇ ਬਹੋ।
ਹੂੰ। ਮੈਂ ਕਹਿੰਦਾ ਚਾਹ ਮਸਲੇ ਹੀ ਲੈ ਕੇ ਆਓ ਤੇ ਬਹਿ ਕੇ ਪੀਣੇ ਆ ਇੱਥੇ, ਘੋੜੇ ਬਾਅਦ 'ਚ ਦੇਖਦੇ ਆ।
ਕੋਈ ਨੀ, ਚਾਹ ਕੱਤ ਤੇ ਦੁੱਧ 'ਚ ਪੱਤੀ ਪਾਉਂਦੇ ਆ।
ਆਹੋ, ਸਤਾਲਾ ਹੋਵੇ, ਆਪਣੀ ਹਵੇਲੀ ਹੋਵੇ, ਦੁੱਧ ਨੂੰ ਪੱਤੀ ਨਾ ਮਿਲੇ ਤੇ ਫਾਇਦਾ ਕੀ ਆ?
ਚਾਹ ਥੋੜਾ ਪੀਣੀ ਤੇ
ਵਧੀਆ ਚੀਜ਼ ਆ।
ਇਹ ਵਧੀਆ ਬਣਾਇਆ
ਤੇ ਆਪਣੇ ਘੋੜੇ ਕਿੰਨੇ ਗਏ ਇੱਥੇ?
ਹੈ ਹੀ 40-45
ਅੱਛਾ ਜੀ, ਤੇ ਤੁਹਾਡੇ ਆਪਣੇ ਕਿੰਨੇ ਆ?
ਅੱਧੇ ਕੁ ਲਾ। ਇਹ ਬਿਜ਼ਨਸ ਆਉਂਦਾ ਜਾਂਦਾ ਰਹਿੰਦਾ,
ਪੱਕੇ ਨਹੀਂ ਰਹਿੰਦੇ ਮਤਲਬ
ਠੀਕ ਹੈ ਜੀ।
ਪੱਕੇ ਨਹੀਂ ਰਹਿੰਦੇ।
ਘੋੜੇ, ਕਦੀ ਵੱਧ ਜਾਂਦੇ, ਕਦੀ ਘਟ ਜਾਂਦੇ।
ਕੋਈ ਆ ਗਿਆ, ਜੀ ਕਰੇ ਦੋ ਤਿੰਨ ਨਵੇਂ ਆ ਗਏ, ਜੀ ਕਰੇ ਕੋਈ ਤੁਰ ਗਿਆ, ਇਹ ਕੰਮ ਏਦਾਂ ਨੇ।
ਹੂੰ। ਠੀਕ ਠੀਕ ਠੀਕ। ਅੱਛਾ ਅੱਛਾ ਅੱਛਾ।
ਆਹ ਵੇਖਿਆ ਹੁਣ ਆਹ ਮਲਾਨੋ ਤੋਂ ਅੱਗੇ ਕੋਈ ਪਿੰਡ ਆ, ਉੱਥੋਂ ਤਿੰਨ ਕੁੜੀਆਂ ਨਵੀਆਂ ਆਈਆਂ। ਆਹ ਤਿੰਨਾਂ ਦਾ ਵੇਖਿਆ ਸਮਾਨ ਰੱਖਿਆ।
ਇਹ ਸਮਾਨ ਘੋੜਸਵਾਰ ਕਰਨ ਵਾਲਾ।
ਇਹ ਉਹਨਾਂ ਦਾ ਵਿੱਚ ਜੋ ਵੀ ਸੈਲੇ ਸੂਲੇ ਜੋ ਤੇ ਕਾਠੀਆਂ ਕੂਠੀਆਂ
ਅੱਛਾ ਅੱਛਾ।
ਠੀਕ ਹੈ ਜੀ, ਠੀਕ।
ਤੇ
ਜਿਹੜੇ ਕਹਿੰਦੇ ਦੱਸ ਕਿਹੜੀ ਘੋੜੀ ਉੱਤੇ ਕਾਠੀ ਪਾ ਦਈਏ।
ਆਹ ਇਹ ਵਿਚਾਰੀਆਂ ਆਉਂਦੀਆਂ ਸਕੂਲੋਂ ਟਾਈਮ ਕੱਢ ਕੇ, ਆਪਣਾ ਭਜਾ ਭਜੂ ਕੇ ਤੁਰ ਜਾਂਦੀਆਂ ਨੇ।
ਅੱਛਾ ਅੱਛਾ।
ਡਕੋਟਾ ਵੇਗਸ ਨਾਂ ਲਿਖਿਆ ਪਲੇਟ ਤੇ।
ਅੱਛਾ।
ਕੀ
ਆਹ ਨਵਾਂ ਲਿਆ ਘੋੜਾ, ਥੋੜੇ ਦਿਨ ਹੀ ਹੋਏ।
ਜੇ ਰੱਖਣਾ ਹੋਵੇ ਕਿੰਨਾ ਰੈਂਟ? 500?
ਨਾ, 550।
ਅੱਛਾ।
550 ਫਿਰ ਉਹ।
ਉਹਦੇ ਵਿੱਚ ਕੀ ਕੀ ਹੁੰਦਾ 550 ਵਿੱਚ?
550 ਚ ਵੀ ਖਾਲੀ ਇਹ ਬਾਕਸ ਹੀ ਆ।
ਅੱਛਾ, ਖੁਰਾਕ?
ਖੁਰਾਕ ਅਲੱਗ?
ਨਹੀਂ, ਵਿੱਚ ਹੀ ਸਾਰਾ ਕੁਝ ਹੀ।
ਅੱਛਾ ਅੱਛਾ।
ਤੇ ਜਿੱਦਾਂ ਖੁਰੀਆਂ ਲਵਾਉਣੀਆਂ, ਡਾਕਟਰ ਡਾਕਟਰ, ਉਹ ਖਰਚੇ ਵੱਖਰੇ ਪੈ ਜਾਂਦੇ।
ਇਹ ਘੋੜੇ ਦਾ ਕੰਮ ਵੀ ਤੁਸੀਂ ਕਰਦੇ ਹੋ ਜਾਂ ਕੀ?
ਸਾਰਾ ਮੈਂ ਹੀ ਕਰਨਾ।
ਗਾਈਆਂ ਤੇ ਘੋੜੇ ਦੇ ਵਿੱਚ ਹੀ?
ਸਾਰਾ ਹੀ, ਸਾਰਾ ਹੀ।
ਅੱਛਾ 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 ਅੱਛਾ।
ਜੱਟ ਕੱਲਾ ਹੀ 100 ਵਰਗਾ।
ਸਹੀ ਗੱਲ ਹੈ।
ਸਾਰੇ ਕੰਮ।
ਠੋਕ ਲੈਂਦੇ ਐਵੇਂ ਬੰਦਾ ਕਹਿ ਦੇ ਵੀ ਉਹ ਕੰਮ ਲੈਣਾ ਹੈਗਾ ਠੋਕ।
ਆਹ ਦੇਖੋ ਜੀ ਘੋੜੇ ਦਾ ਸਟਾਈਲ।
ਆਹ ਜਿਹੜਾ ਇੱਥੇ ਰੱਖਿਆ salary ਆ, ਇਹਦੇ ਵਿੱਚ ਆਪਾਂ ਜਿੱਦਾਂ ਵੱਖਰੇ ਵੱਖਰੇ ਕਹਿੰਦੇ ਆਪ ਆਪਣੇ ਰੱਖੀਆਂ ਨੇ।
ਆਹ ਬਾਕਸ ਵੀ ਦਿੱਤੇ ਕੱਲੇ ਕੱਲੇ ਘੋੜੇ ਦੇ।
ਘੋੜੇ ਘੋੜੇ ਦੇ ਨਿਆਣਿਆਂ ਦੇ। ਆਹ ਜਿੱਦਾਂ ਜਿਹੜਾ ਜਿਹੜਾ ਨਿਆਣਾ ਆਇਆ, ਉਹਨੇ ਲਿਖਣਾ ਕਿਹੜੇ ਘੋੜੇ ਨੂੰ ਪਰਾਤੋ ਛੱਡਿਆ, ਕਿਹੜੇ ਘੋੜੇ ਨੂੰ ਕਿੱਥੇ ਕੀਤਾ।
ਪਰਾਤੋ ਕੀ ਕਹਿੰਦੇ ਆਪਣੇ?
ਪਰਾਤੋ ਜਿੱਦਾਂ ਬਾਹਰ ਆਹ ਲਿਖਿਆ ਨੀ ਪਰਾਤੋ।
ਜਿਹੜੇ ਅੱਛਾ, ਪੈਲੀ 'ਚ, ਅੱਛਾ, ਠੀਕ ਹੈ, ਹਾਂਜੀ ਹਾਂਜੀ।
ਇਹਦਾ ਤੁਹਾਨੂੰ ਕੀ ਫਾਇਦਾ ਜਿੱਦਾਂ ਲਿਖਣ ਦਾ?
ਮੈਨੂੰ ਨਹੀਂ ਫਾਇਦਾ, ਉਹਨਾਂ ਆਪਣੀ ਜਾਣਕਾਰੀ ਲਈ ਲਿਖਣਾ ਵੀ ਆਹ ਘੋੜਾ ਬਾਹਰ ਕੱਢਿਆ ਸੀ ਅੱਜ ਤੇ ਨਹੀਂ, ਕਿੰਨੇ ਦਿਨ ਹੋਏ ਨੇ, ਅੰਦਰ ਅੰਦਰ ਹੀ ਤੇ ਨਹੀਂ ਵਿਚਾਰਾ ਤਾੜਿਆ।
ਹਾਂ, ਠੀਕ ਹੈ ਜੀ।
ਅੱਛਾ ਅੱਛਾ ਅੱਛਾ।
ਤੁਹਾਡਾ ਕੰਮ ਨਹੀਂ ਕੱਢਣਾ।
ਮੇਰਾ ਨਹੀਂ ਟੈਨਸ਼ਨ।
ਉਹਨਾਂ ਨੇ।
ਇਹ ਉਹਨਾਂ ਦੀ ਆਪਣੀ ਟੈਨਸ਼ਨ।
ਤੁਹਾਡਾ ਕੰਮ ਇਹ ਆ ਬਾਕਸ ਸਾਫ਼ ਕਰਨਾ, ਖੁਰਾਕ ਪਾਉਣੀ।
ਬਾਹਰ ਖੁਰਾਕ ਪਾਉਣੀ।
ਆਹ ਦੇਖੋ ਜੀ ਟਰੈਕਟਰ, ਆਟੋਮੈਟਿਕ ਸਿਸਟਮ ਸਾਰਾ।
ਵਿੱਚ ਕੰਪਿਊਟਰ ਲੱਗਾ, ਵੜ ਕੇ ਵੇਖ ਲੈ। ਉਹ ਪਰਾਂ ਕੰਪਿਊਟਰ ਹੀ ਆ।
ਇਹ ਏਸੀ ਵਾਲੇ ਆ ਨਾ ਟਰੈਕਟਰ, ਏਸੀ ਚੱਲਦਾ ਇਹ 'ਚ।
ਬਾਕੀ ਇਹਦੇ ਵਾਸਤੇ ਹੁਣ ਕਹਿੰਦੇ ਸਤਾਲਿਆਂ 'ਚ ਵੀ ਲਾਇਸੈਂਸ ਚਾਹੀਦਾ, ਉੱਦਾਂ ਨਹੀਂ ਚਲਾ ਸਕਦੇ, ਸਰਟੀਫਿਕੇਟ ਜਿਹਾ।
ਉਹ ਆ ਮੈਂ ਬਣਾਇਆ।
ਅੱਛਾ।
ਹੁਣ ਫੇਰ ਜਾਣਾ ਅਗਲੇ ਸਾਲ।
ਅੱਛਾ।
5 ਸਾਲਾਂ ਬਾਅਦ ਟੈਸਟ ਹੁੰਦਾ।
ਅੱਛਾ ਜੀ।
ਆਹ ਦੇਖੋ ਲਾਏ ਫੁੱਲ ਤੇ ਆਹ ਕਿੰਨੇ ਬੂਟੇ ਲਾਏ? ਇੰਨੇ ਬੂਟੇ ਕਿਉਂ ਲਾਏ ਨਾਜ਼ਬੋ ਦੇ?
ਹਾਂ, ਇਹ ਤੇ ਜੰਜ ਥੋੜੀ ਹੁੰਦੀ ਕਿਤੇ।
ਬਾਜ਼ੀਲੀਕੋ।
ਜਿੱਦਾਂ ਕਹਿੰਦੇ ਆ ਕਿ ਵਿਆਹਾਂ ਦਾ ਇੱਥੇ ਜ਼ਿਆਦਾ ਪ੍ਰੋਗਰਾਮ ਹੁੰਦਾ, ਫਿਰ ਦੇਖਣ ਨੂੰ ਵਧੀਆ ਲੱਗਦੇ ਆ।
ਇਹ ਸੁੱਕਾ ਸਾਕਾ ਰੱਖਿਆ ਇੱਥੇ।
ਅੱਛਾ, ਸੁੱਕਾ।
ਗਾਈਆਂ ਥੱਲੇ ਪਾਣਾ ਜਾਂ ਘੋੜਿਆਂ ਥੱਲੇ ਪਾਣਾ।
ਠੀਕ ਠੀਕ ਠੀਕ।
ਆਹ ਜਿੱਦਾਂ ਪਰਾਤੋ ਤੂੰ ਕਹਿਣ ਡਿਆ।
ਅੱਛਾ, ਆਹ ਆ ਪਰਾਤੋ।
ਤਾਰਾਂ ਲਾਈਆਂ ਨਾ ਕਰੰਟ ਵਾਲੀਆਂ।
ਠੀਕ ਠੀਕ ਠੀਕ।
ਇੱਥੇ ਕੱਢਦੇ ਸਵੇਰੇ ਵੀ ਕਿਸੇ ਨੂੰ ਘੰਟਾ, ਕਿਸੇ ਨੂੰ ਦੋ, ਕਿਸੇ ਨੂੰ ਅੱਧਾ ਘੰਟਾ।
ਆਹ ਇੱਧਰ ਆ ਜਾਈ ਜਾਈ ਛੱਡੇ ਆ।
ਇਹ ਸਾਰੇ ਉਹ ਗਾਈਆਂ ਜਿਹੜੀਆਂ ਅੰਦਰ ਤੁਸੀਂ ਵੇਖੀਆਂ, ਉਹਨਾਂ ਦੇ ਬੱਚੇ ਆ। ਤੇ 4-4 ਮਹੀਨੇ ਦੇ ਮਾਂ ਕਿਤੇ 2-200 ਕਿਲੋ ਦੇ ਹੋਣੇ ਹੀ ਆ।
ਦਾਦੀ, ਤੁਸੀਂ ਕਹਿੰਦੇ ਮੋਟੀਆਂ, ਮੋਟੇ
ਮੋਟੇ।
ਜਿੱਦਾਂ ਦੀਆਂ ਮਾਵਾਂ ਉਦਾਂ ਦੇ ਪੁੱਤ।
ਪਰ ਇਹਨਾਂ ਨੂੰ ਮੈਂ ਖੁਰਾਕ ਵੀ, ਦੁੱਧ ਬੜਾ ਛੱਡਿਆ ਇਹਨਾਂ ਨੂੰ 4 ਮਹੀਨੇ। ਆਹ ਖੁਰਾਕ ਨਹੀਂ ਮੈਂ ਇਹਨਾਂ ਦੇ ਕੋਲ ਮੁੱਕਣ ਦਿੰਦਾ, ਇਹਨੇ ਇਹਨਾਂ ਨੂੰ ਮੋਟਿਆ ਕਰਨਾ ਹੁੰਦਾ।
ਅੱਛਾ।
ਆਹ ਵਾਲੀ ਖੁਰਾਕ?
ਹਾਂ, ਜਿਹੜੀ ਖੁਰਾਕ।
ਆਪਣੇ ਉੱਥੇ ਕਹਿ ਦਿੰਦੇ ਇਹਨੂੰ ਖਲ।
ਇਹਦੇ ਵਿੱਚ ਮੱਕੀ ਪਾਈ ਹੋਈ?
ਮੱਕੀ ਦੇ ਵਿੱਚ ਮੱਕੀ ਦਾ ਆਟਾ ਵਾ ਤੇ ਹੋਰ ਆ ਚੀਜ਼ਾਂ ਸਾਰੀਆਂ ਵੱਛੀਆਂ ਹੀ ਆ।
ਅੱਛਾ ਅੱਛਾ।
ਇਹ ਸਾਰੀਆਂ 4 ਮਹੀਨਿਆਂ ਦੀਆਂ, ਪੰਜਾਂ ਦੀਆਂ ਸਾਰੀਆਂ। ਆਹ ਇੱਕ ਛੋਟੀ ਜਿਹੀ ਆ, ਨਿਆਣਿਆਂ ਨਿਊਣਿਆਂ ਦੇ ਖੇਡਣ ਖੂਡਣ ਲਈ।
ਅੱਛਾ, ਆਹ ਤਾਂ ਮੈਂ ਇਹ ਪਹਿਲੀ ਵਾਰ ਦੇਖੀ ਆ।
ਸਟਾਈਲ ਵੀ ਵਧੀਆ ਰੱਖਿਆ ਆ।
ਹਾਂ। ਇਹ ਪੁਰਾਣੀ ਸ਼ੈੱਡ?
ਪੁਰਾਣਾ ਹੀ ਆ, ਵੇਖੋ ਕਿੱਦਾਂ ਦਾ ਬਣਿਆ।
ਹਾਂ, ਸ਼ੈੱਡ ਥੱਲੇ ਘੋੜੀ ਮਾਰੇ ਬੜਕਾਂ।
ਆਹ ਵੀ 2 ਕੁ ਦਿਨ ਹੋਏ ਨਵਾਂ ਆਇਆ।
ਆਹ ਵਾਲਾ?
ਹਾਂ, ਕਿ ਨਿਆਣੇ ਨੇ ਉਹਨਾਂ ਨੂੰ ਪਤਾ ਨਹੀਂ ਪ੍ਰੋਵੇ ਵਾਸਤੇ ਲਿਆਂਦਾ ਵਾ।
ਉਹ ਵੀ ਰੈਂਟ ਤੇ ਹੀ ਹੈ।
ਆਹ ਕਰ ਲਈ ਇਹਨੇ।
ਉਹ ਬਾਹਰ ਜਿੱਦਾਂ ਹੁਣ 2 ਕੁ ਦਿਨ ਬਾਹਰ ਕੱਢ ਛੱਡੇ ਤੇ ਗਰਮੀ ਬੜੀ ਨਾ।
ਅੱਛਾ ਅੱਛਾ ਜੀ।
ਬਾਹਰ ਘਾਹ ਘੂਹ ਖਾਂਦੇ ਰਹਿੰਦੇ ਤੇ ਕੱਲ੍ਹ ਨੂੰ ਲੈ ਆਉਣਾ।
ਆ ਡਰਦਾ, ਇਹ ਡਰਦਾ ਨਾ।
ਕਰਦਾ।
ਆਹ ਜਿਹੜਾ ਇੱਕ ਟਾਂਗਾ ਰੱਖਿਆ ਇੱਕ ਬੰਦੇ ਨੇ, ਇਹਨੇ ਵੀ ਘੋੜਾ ਇੱਥੇ ਅੰਦਰ ਬੱਧਾ ਹੈ। ਜਿੱਦਾਂ ਸਵੇਰੇ ਆ ਕੇ ਘੜੀ ਕੁ ਗੇੜਾ ਗੂੜਾ ਦਵਾ ਲੈਂਦਾ ਟਾਂਗੇ ਤੇ।
ਅੱਛਾ ਜੀ।
ਜੇ ਕਿਸੇ ਨੇ ਹੁੰਡਾ ਹੰਡਾ ਲੈਣਾ
ਬਾਕੀ ਅੱਜ ਸ਼ਾਂਤ ਤਾਂ ਆ, ਆਪਾਂ ਛੁੱਟੀ ਵਾਲਾ ਦਿਨ ਚੁਣਿਆ, Restaurant ਹੈਗਾ ਬੰਦ, ਨਹੀਂ ਤੇ ਰੌਲਾ ਫੁੱਲ ਹੋਣਾ ਸੀ।
ਹਾਂ,
ਬਾਕੀ ਟਾਂਗੇ ਦੀ ਗੱਲ ਨੇ, ਜੋੜੀ ਫਿਰ ਟਾਂਗੇ ਤੇ ਘੁਮਾਉਂਦੇ ਆ, ਉਹ ਉੱਥੇ ਲੇਕ ਤੱਕ ਲੈ ਕੇ ਜਾਂਦੇ ਆ ਪੂਰਾ ਐਨ ਫੋਟੋਗ੍ਰਾਫੀ ਜਿਹੜਾ
ਹਾਂ, ਟਾਂਗੇ ਤੇ ਵੀ ਘੁਮਾਉਂਦੇ ਆ ਇਹ।
ਕਰਦੇ।
ਆਹ ਤਗੜੇ ਘੋੜੇ ਆ ਜਿਹੜੇ।
ਤਗੜੇ ਘੋੜੇ ਸਾਰੇ ਇੱਧਰਲੇ ਪਾਸੇ ਰੱਖੇ ਆ।
ਹਾਂ, ਇਹ ਮਾਲਕਣ ਟਪਾਂਦੀ ਹੈ ਇਹ ਆ ਤਿੰਨੇ।
ਅੱਛਾ ਅੱਛਾ ਜੀ।
ਇਹ ਘੋੜੇ ਖਰੀਦਦੇ ਵੇਚਦੇ ਵੀ ਆ?
ਵੇਚਦੇ ਆ।
ਕਿੰਨਾ ਰੇਟ ਪੈ ਜਾਂਦਾ?
ਪਿੱਛੇ ਜਿਹੇ ਨੇ ਵੇਚਿਆ ਸੀ ਅਮਰੀਕਾ ਘੋੜਾ ਵੇਚਿਆ ਸੀ 60,000 ਦਾ, ਦੱਸਦੀ ਮੈਨੂੰ ਵੀ ਵੇਚਿਆ।
60,000 ਯੂਰੋ ਦਾ।
60,000 ਯੂਰੋ ਦਾ, ਕਹਿੰਦੀ ਚੰਗੇ ਪੈਸੇ ਵੱਟ ਤੇ। ਘੋੜਾ ਵੀ ਤਗੜਾ ਹੈ।
ਅੱਛਾ ਜੀ।
ਇੱਧਰ ਕੀ ਹੈ ਜੀ?
ਹੈਂ?
ਉਹ ਸਿਸਟਮ ਆ, ਕਾਠੀਆਂ ਕੂਠੀਆਂ ਲੱਗਦੀਆਂ ਨੇ।
ਇੱਧਰ ਕੀ ਹੈ ਜੀ?
ਇੱਥੇ ਵੀ ਉਹ ਘੋੜਾ ਹੀ ਆ।
ਮਿਰਜੇ ਦੀ ਬੱਕੀ ਲਾਲ,
ਹਾਂ,
ਉਹ ਕਰਨ ਦਾ ਸਕੂਟਰ ਖਲੋਤਾ ਹੈ।
ਇਹ ਆਪਣੀ ਬੱਕੀ ਆ ਜੀ। ਜੇ ਤੁਸੀਂ ਵੀਡੀਓ ਵੇਖਣੀ ਹੈ ਇਹਦੇ ਉੱਤੇ ਤੇ ਇੰਸਟਾਗ੍ਰਾਮ ਤੇ ਗੁਰਾਇਆ_ਵਿਕਟੋਰੀਆ ਤੇ ਜਾ ਕੇ ਵੇਖ ਸਕਦੇ ਹੋ। ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ।
ਆ ਆ ਇਹ ਭਾਗ ਵਾਲੀ ਆਇਆ
ਲਓ ਜੀ, ਗਾਈਆਂ ਵੀ ਵਿਖਾਤੀਆਂ, ਘੋੜਿਆਂ ਦਾ ਵੀ ਵਿਖਾਤਾ। ਹੁਣ ਆਪਾਂ ਬੈਠੇ ਆ ਟੈਂਟ ਦੇ ਥੱਲੇ।
Restaurant ਆ ਇਹ, ਉਹ ਥੱਲੇ ਬੈਠੇ ਆ ਤੇ ਮਾਤਾ ਜੀ ਕਹਿੰਦੇ ਥੋੜਾ ਪਹਿਲਾਂ ਪਾਣੀ ਪੂਣੀ ਪੀਓ, ਤੂੰ ਤਾਂ ਆਂਦਾ ਹੀ ਮੈਨੂੰ ਫੜ ਲਿਆ।
Restaurant.
ਇੱਕ ਵਾਰੀ ਨਾ ਬਰਾਤ ਆਈ ਸੀ, ਮੈਂ ਤੁਹਾਨੂੰ ਗੱਲ ਦੱਸਾਂ।
ਹੂੰ।
ਹਾਂਜੀ,
ਇਹ ਹੈਗੇ ਖਰੋਟਾਂ ਦੇ ਬੂਟੇ ਦੋ।
ਅੱਛਾ ਜੀ।
ਠੀਕ ਹੈ ਜੀ।
ਇੱਕ ਬੰਦੇ ਨੇ ਜ਼ਿਆਦਾ ਪੀ ਲਈ ਸ਼ਰਾਬ, ਉਹ ਪੀਂਦੇ ਨਾ ਲੋਕੀ, ITALIAN ਬੰਦਾ ਸੀ।
ਹਾਂਜੀ ਹਾਂਜੀ। ਹਾਂ।
ਤੇ ਉਹ ਬਾਅਦ ਚ ਨਾ ਉਹ ਐਨ ਇਹਦੇ ਨੋਚੀ ਦੇ ਥੱਲੇ ਇੱਥੇ ਸੌਂ ਗਿਆ।
ਅੱਛਾ।
ਸੌਂ ਗਿਆ ਤੇ ਉਹ ਦੂਜਾ ਕਿਸੇ ਨੇ ਵੇਖਿਆ ਨਹੀਂ।
ਹੂੰ
ਤੇ ਹਾਂ ਥੋੜਾ ਜਿਹਾ ਥੱਲੇ ਤੁਰ ਗਿਆ ਤੇ ਦਿਖਿਆ ਵੀ ਨਹੀਂ ਜਾਂ ਕਿੱਦਾਂ।
ਹੂੰ ਹੂੰ
ਅੱਛਾ ਅੱਛਾ ਜੀ।
ਤੇ ਉਹ ਬਾਅਦ ਚ ਸਾਰੇ ਘਰ ਤੁਰ ਤੁਰ ਗਏ ਤੇ ਉਹ ਘਰ ਦੇ ਫੋਨ ਕਰਨ, ਸਾਡਾ ਬੰਦਾ ਨੀ ਲੱਭਦਾ।
ਹੂੰ।
ਤੇ ਉਹ ਮਾਲਕਾਂ ਨੂੰ ਫੋਨ ਕੀਤਾ, ਸਾਡਾ ਬੰਦਾ ਉੱਥੇ। ਤੇ ਉਹ ਮਾਲਕ ਨੇ ਮੈਨੂੰ ਕਿਹਾ ਵੀ ਉੱਥੇ ਵੇਖੀ ਕੋਈ ਬੰਦਾ ਤਾਂ ਨਹੀਂ ਰਹਿ ਗਿਆ ਕਿਤੇ।
ਹਾਂਜੀ।
ਮੈਂ ਕਿਹਾ ਚੱਲ ਦੇਖਾਂ।
ਅੱਛਾ ਜੀ।
ਮੈਂ ਉਧਰ ਉਧਰ ਵੇਖਿਆ, ਕੋਈ ਵੀ ਨਹੀਂ ਸੀ।
ਹੂੰ
ਤੇ ਪੁਲਿਸ ਵੀ ਆਈ, ਪੁਲਿਸ ਨੂੰ ਫੋਨ ਕੀਤਾ, ਬੰਦਾ ਨੀ ਲੱਭਦਾ। ਪੁਲਿਸ ਵੀ ਸੜਕ ਤੇ ਗੇੜਾ ਗੂੜਾ ਕੱਢ ਕੇ ਤੁਰ ਗਈ, ਪਤਾ ਨਹੀਂ ਨਹੀਂ ਲੱਭਾ।
ਹੂੰ
ਸਵੇਰੇ ਮੈਂ ਉੱਠਿਆ 5 ਕੁ ਵਜੇ ਤੇ ਮੈਂ ਕਿਹਾ ਚੱਲ ਚੱਕਰ ਲਾ ਕੇ ਆਉਣਾ ਵਾ।
ਹੂੰ।
ਮੈਂ ਜਦੋਂ ਇੱਥੇ ਆਇਆ, ਚਿੱਟੀ ਕਮੀਜ਼ ਪਾਈ ਤੇ ਇੱਥੇ ਘਰਾੜੇ ਮਾਰਨ ਡਿਆ ਥੱਲੇ 5 ਵਜੇ ਸਵੇਰੇ।
ਇਹ 5 ਵਜੇ ਤੇ ਹੀ ਸੁੱਤਾ।
ਤੇ ਮੈਂ ਕਿਹਾ ਇਹਨੂੰ ਹੁਣ ਮੈਂ ਉਹਨੂੰ ਕੀ ਕਹਿਣਾ ਸੀ, ਮੈਂ ਖੜਾਕਾ ਖੜੂਕਾ ਪੈਰ ਖੜਕਾਏ ਤੇ ਮੈਂ ਫੇਰ ਤੁਰ ਗਿਆ।
ਇੱਧਰ ਨੂੰ ਆ ਜਾ, ਇਹਦੇ ਕਰੰਟੀ ਹੈ ਨਹੀਂ।
ਤੇ ਫਿਰ ਮੈਂ ਮਾਲਕ ਨੂੰ ਫੋਨ ਕੀਤਾ, ਮੈਂ ਕਿਹਾ ਉਹ ਤਾਂ ਨੋਚੀ ਥੱਲੇ ਪਿਆ ਰਾਤ ਦਾ।
ਕੇ ਥੱਲੇ ਪਿਆ?
ਆ ਨੋਚੀ ਆ ਜਿੱਦਾਂ
ਨੋਚੀ। ਅੱਛਾ, ਨੋਚੀ।
ਖਰੋਟ।
ਅਖਰੋਟਾਂ ਦੇ ਬੂਟੇ ਆ।
ਖਰੋਟਾ, ਹਾਂ, ਟਾਲੇ ਨੂੰ ਰੋਟੀ
ਦੇ ਬੂਟੇ ਨੂੰ ਲੋਚੀ ਕਹਿੰਦੇ
ਆ ਨੋਚੀ ਨੋਚੀ ਕਿਹਾ ਇਹਨੂੰ।
ਕਹਿੰਦੇ ਆ। ਆ ਨੋਚੀ ਥੱਲੇ ਪਿਆ।
ਤੇ ਫਿਰ ਉਹਨੇ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ, ਉਹ ਤੇ ਇੱਥੇ ਸੁੱਤਾ ਹੈ ਪਰੱਤ ਤੇ।
ਅੱਛਾ।
ਫਿਰ ਇਹਨੂੰ ਕੋਲ ਲੈ ਕੇ ਲੂ ਗਏ ਵਿਚਾਰੇ।
ਇੱਥੇ ਗਾਈਆਂ ਖੁੱਲੀਆਂ ਛੱਡਦੇ?
ਆ ਇੱਥੇ ਜਿੱਦਾਂ ਹੁਣ ਉਹ ਵੇਖਿਆ, ਉਹ ਵੀ ਛੱਡੀਆਂ ਗਾਈਆਂ।
ਹਾਂਜੀ।
ਹਾਂਜੀ।
ਇੱਥੇ ਛੱਡੀਆਂ, ਉਹ ਘਾਹ ਘੂਹ ਖਾਂਦੀਆਂ ਰਹਿੰਦੀਆਂ।
ਫੁੱਲਾਂ ਦਾ ਵੀ ਖਾਸਾ ਧਿਆਨ ਰੱਖਿਆ ਹੈ ਗਾਰਡਨ।
ਸਫਾਈ ਪੂਰੀ ਠੋਕ ਕੇ ਤੁਸੀਂ ਵੇਖੋ,
ਸਾਡਾ ਮਾਸੜ ਆਲ ਰਾਊਂਡਰ ਆ।
ਜਿੰਨੀਆਂ ਵੀਡੀਓ ਵੇਖਿਓ ਤੁਸੀਂ, ਜਿੰਨੀਆਂ ਹਵੇਲੀਆਂ 'ਚ ਬਣਾਈ ਲੋਕਾਂ ਨੇ ਇੱਥੇ italy 'ਚ, ਤੇ ਆਪਣੀ ਹਵੇਲੀ ਵੀ ਵੇਖ ਲਿਓ, ਹੈ ਸਫਾਈ ਤੇ ਨਹੀਂ ਇੱਥੇ?
ਹਾਂ।
ਤੇ ਕਿਉਂਕਿ ਜ਼ਿਆਦਾ ਆਪਾਂ ਹਵੇਲੀਆਂ ਸਤਾਲੇ ਵੇਖੀ ਤੇ ਜਿੰਨੀਆਂ ਵੀ ਵੀਡੀਓ ਬਣੀਆਂ ਉਧਰ ਕ੍ਰੇਮੋਨਾ, ਬ੍ਰੇਸ਼ਾ, ਬੈਰਗੋ, ਇਹ ਲੇਕੋ ਏਰੀਆ 'ਚ ਆਪਣੇ ਹੈਗੇ ਨੇ ਘੱਟ।
ਘੱਟ।
ਤੇ ਇੱਧਰ ਫਿਰ ਮਾੜਾ ਮੋਟਾ ਸਿਸਟਮ ਦੱਸੋ ਵੀ ਤਨਖਾਹਾਂ ਕਿੱਦਾਂ, ਪੈਸੇ ਪੂਸੇ ਹੈਗੇ ਆ ਜਾਂ ਘੱਟ?
ਤਨਖਾਹ ਮਾਲਕ ਤੇ ਡਿਪੈਂਡ ਕਰਦਾ ਜੀ।
ਅੱਛਾ ਜੀ।
ਇੱਥੇ ਮੇਰੇ ਲਾਗੇ ਹੀ ਇੱਕ ਸਤਾਲਾ ਹੈਗਾ, ਮਾਲਕ ਦਾ ਹੀ ਯਾਰ ਹੈ।
ਹੂੰ।
ਹਾਂਜੀ,
ਉਹ ਪਿੱਛੇ ਜਿਹਾ ਕਹਿੰਦਾ ਸੀ ਇਹ ਮੈਨੂੰ ਬੰਦਾ ਚਾਹੀਦਾ, ਡਿਊਟੀ ਵੀ ਜ਼ਿਆਦਾ ਘੰਟੇ ਸੀ, ਤੇ ਮੈਂ ਕਿਹਾ ਕਿੰਨੇ ਬੰਦਾ ਚਲਾ ਤੈਨੂੰ ਦਿਆਂ, ਕਿੰਨੇ ਪੈਸੇ ਦੇਣਾ?
ਠੀਕ ਹੈ ਜੀ।
ਹੂੰ।
ਇਹ 750 ਫਿਰ ਇੱਥੇ ਤੇ ਰਿਹਾਇਸ਼ ਦਿਆਂਗਾ ਵਿੱਚ, ਤੇ ਕੰਮ ਸਵੇਰੇ ਲੱਗਣਾ ਤੇ ਫਿਰ 12 ਵਜੇ ਛੱਡ ਕੇ 1 ਵਜੇ ਫਿਰ ਲੱਗ ਪੈਣਾ ਤੇ ਫਿਰ 6-7 ਵਜੇ ਤੱਕ।
ਅੱਛਾ ਜੀ। ਠੀਕ ਹੈ ਜੀ।
ਉਹ 10-11 ਘੰਟੇ ਕੰਮ ਲੈਂਦਾ ਸੀ। ਹੈ ਤੇ ਉਹ ਵੀ ਇਸੇ ਏਰੀਏ 'ਚ ਹੀ ਹੈ।
ਹਾਂਜੀ।
ਤੇ ਫਿਰ ਉਹਦਾ ਹਿਸਾਬ ਲਾ ਲਓ, ਤੇ ਫਿਰ ਇਹ ਮਾਲਕਾਂ ਤੇ ਡਿਪੈਂਡ ਕਰਦਾ ਵਾ।
ਠੀਕ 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 ਠੀਕ।
ਹਾਂ,
ਨਹੀਂ, ਇਹ ਰਿਹਾਇਸ਼ ਫਿਰ ਤੁਹਾਨੂੰ ਵਿੱਚੇ ਦਿੱਤੀ ਆ?
ਰਿਹਾਇਸ਼ ਆ ਵਿੱਚ ਹੀ ਹੈ।
ਹਾਂ, ਇਹਦਾ ਕੋਈ ਖਰਚਾ ਨਹੀਂ ਨਾ?
ਮੈਨੂੰ ਨਹੀਂ ਅੱਜ ਤੱਕ ਪਤਾ ਵੀ ਬਿੱਲ ਕਿੱਥੇ ਦੇਈਦੇ ਆ ਤੇ ਕਿੱਥੇ ਆਉਂਦੇ ਆ, ਕੁਛ ਨਹੀਂ ਦੇਣਾ
ਅੱਛਾ ਜੀ, ਮਤਲਬ ਕੋਈ ਬਿਜਲੀ, ਕੋਈ ਗੈਸ, ਕੋਈ ਘਰ ਦਾ ਕਿਰਾਇਆ ਨਹੀਂ, ਕੋਈ ਕੁਛ ਨਹੀਂ, ਬਸ ਤੁਹਾਡਾ ਰਾਸ਼ਨ ਪਾਣੀ ਹੈ ਜੋ ਤੁਸੀਂ ਖਾ ਲਾ।
ਬਸ। ਬਾਕੀ ਚੱਕਰ ਇਹ ਆ ਵੀ ਏਡੇ ਕੱਚੇ ਇਹ ਵੀ ਹੈ ਨਹੀਂ ਵੀ ਇਹਨਾਂ ਤੁਹਾਨੂੰ ਸਭ ਕੁਝ ਦਿੱਤਾ।
ਹਾਂਜੀ।
ਉਹ ਅਗਲਾ ਜੇ ਤੁਹਾਡੇ ਕੋਲ 2 ਘੰਟੇ ਜਾਂ 1.5 ਘੰਟਾ ਕੰਮ ਜ਼ਿਆਦਾ ਲੈ ਗਿਆ ਦਿਹਾੜੀ 'ਚ, ਤੇ ਉਹਦਾ ਆਪੇ ਹਿਸਾਬ ਬਰਾਬਰ ਹੋ ਗਿਆ।
ਹਾਂਜੀ। ਹਾਂ, ਇਹ ਵੀ ਗੱਲ ਹੈ।
ਹੁਣ ਜੇ ਦੂਜੇ ਸਾਰੇ 25-26 ਬੰਦੇ ਆ, ਉਹਨਾਂ ਨੇ ਕਾਟ ਮਾਰਨਾ, ਪੰਚ ਕਰਨਾ, ਸਵੇਰੇ ਆਉਣਾ, ਜਦੋਂ ਜਾਣਾ ਉਦੋਂ ਪੰਚ ਕਰਨਾ।
ਹੂੰ। ਹਾਂਜੀ। ਹਾਂਜੀ।
ਮੈਂ ਇਕੱਲਾ ਬੰਦਾ ਵਾਂ ਜਿਹਨੂੰ ਕਾਰਡ ਨਹੀਂ ਉਹਨੇ ਦਿੱਤਾ।
ਠੀਕ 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 ਠੀਕ।
ਕਿਉਂ ਨਹੀਂ ਦਿੱਤਾ?
ਹਾਂ, ਇਸੇ ਕਰਕੇ।
ਉਹਨੂੰ ਪਤਾ ਵੀ ਇਹ ਘੰਟੇ ਜ਼ਿਆਦਾ ਲਾਉਂਦਾ।
ਹਾਂ।
ਨਹੀਂ, ਉੱਦਾਂ ਜਿੱਦਾਂ ਆਪਣੇ ਨਵੇਂ ਮੁੰਡੇ ਇੰਡੀਆ ਤੋਂ ਕਾਫੀ ਆਉਂਦੇ ਆ ਜਾਂ ਕਾਫੀ ਕਹਿੰਦੇ ਵੀ ਯਾਰ ਅਸੀਂ ਡੈਰੀਆਂ ਦਾ ਕੰਮ ਕਰਨਾ, ਕਿੱਦਾਂ ਤੁਸੀਂ ਸਲਾਹ ਕੀ ਦਿੰਦੇ ਹੋ, ਮਸ਼ਵਰਾ ਵੀ ਕਰਨਾ ਵਧੀਆ ਜਾਂ ਮਾੜਾ, ਜਾਂ ਫੈਕਟਰੀ ਵਾਲਾ ਜ਼ਿਆਦਾ ਚੰਗਾ? ਉੱਦਾਂ ਤੁਸੀਂ ਤੇ ਚਲੋ ਸਤਾਲੇ ਵਾਲਾ ਕਦੇ ਕੀਤਾ ਹੈ।
ਕੰਮ ਏਦਾਂ, ਪਹਿਲਾਂ ਆਉਂਦਿਆਂ ਤੇ ਕੋਈ ਵੀ ਨਹੀਂ ਜੇ 2000 ਦਿੰਦਾ
ਅੱਛਾ ਜੀ।
ਆ।
ਇਹ ਤੇ ਗੱਲ ਹੈ।
ਮੈਨੂੰ ਵੀ ਖਰੇ ਉਹਨੇ 500 ਦਿੱਤਾ ਸੀ, ਫਿਰ ਕਿੰਨਾ 600 ਪਹਿਲੀ ਵਾਰ।
ਅੱਛਾ ਜੀ।
ਜਦੋਂ ਪਹਿਲੀ ਵਾਰ ਆਇਆ।
ਹਾਂ, ਫਿਰ ਉਹ ਲੜ ਲੁੜ ਕੇ ਉਹਨੂੰ ਕਿਹਾ ਵੀ ਨਹੀਂ, ਤੇ ਫਿਰ ਉਸਨੇ 700 ਦਿੱਤਾ, ਫਿਰ 750 ਦਿੱਤਾ, ਮੈਨੂੰ ਚੇਤਾ ਨਹੀਂ।
ਅੱਛਾ ਜੀ।
ਫਿਰ ਚਲੋ ਅਗਲੇ ਨੂੰ ਲੋੜ ਸੀ ਤੇ ਉਧਰੋਂ ਮੈਨੂੰ ਲੋੜ ਸੀ, ਕੰਮ ਕਰਦੇ ਰਹੇ।
ਹੂੰ। ਠੀਕ ਹੈ ਜੀ।
ਇੱਦਾਂ ਹੀ ਹੌਲੀ ਹੌਲੀ ਕਨੈਕਟ ਹੋ ਗਿਆ, ਫਿਰ ਹੌਲੀ ਹੌਲੀ ਤਨਖਾਹ ਵੱਧ ਗਈ। ਉਹ ਕਰਦਿਆਂ ਕਰਦਿਆਂ ਵੀ ਹੁਣ ਮੈਨੂੰ 1800 ਰੁਪਈਆ ਤੋਂ ਦਿੰਦੇ, ਪੱਕਾ ਹੀ ਦਿੰਦੇ ਜੀ।
ਅੱਛਾ ਅੱਛਾ ਜੀ।
ਤੇ ਇੱਕ ਛੁੱਟੀ ਵੀ ਦਿੰਦੇ ਆ ਹੁਣ ਹਫ਼ਤੇ ਦੀ, ਤੇ ਜੇ ਛੁੱਟੀ ਨਹੀਂ ਕਰਨੀ ਤੇ ਉਹ ਪੈਸੇ ਵੱਖਰੇ ਦੇ ਦਿੰਦੇ ਆ।
ਠੀਕ ਠੀਕ ਠੀਕ। ਹਾਂ, ਚਲੋ ਵਧੀਆ।
ਹੈਂ, ਤੇ ਉਹ ਇਹਦੇ 'ਚ ਉਹਨਾਂ ਨੂੰ ਵੀ ਫਾਇਦਾ ਤੇ ਮੈਨੂੰ ਵੀ ਫਾਇਦਾ।
ਮਤਲਬ ਚਲੋ ਇਹ ਵੀ ਮੌਜ ਆ ਜਿੰਨੇ। ਹਾਂਜੀ ਹਾਂਜੀ।
ਮੈਨੂੰ ਕਹੇ ਕੋਈ ਬਿੱਲ ਦੀ ਨਹੀਂ, ਕੋਈ ਲੈਣੀ ਨਹੀਂ ਦੇਣੀ ਨਹੀਂ।
ਬਸ ਵਾ ਇਹੀ ਕਹਿਣ ਲੱਗੇ ਤੁਹਾਨੂੰ, ਇਹ ਚ ਫਾਇਦਾ ਆ।
ਤੇ ਉਹਨਾਂ ਨੂੰ ਇਹ ਆ ਵੀ ਜਦੋਂ ਮਰਜ਼ੀ ਹਾਂ ਬੰਦਾ ਕੋਲ ਆ, ਜਦੋਂ ਮਰਜ਼ੀ ਐਮਰਜੈਂਸੀ ਆ ਗਈ ਤੇ ਉਹਨੂੰ ਆਵਾਜ਼ ਮਾਰ ਲਈ।
ਹੂੰ। ਹਾਂ।
ਹੁਣ ਜਿਹੜਾ ਬੰਦਾ ਜਿਹਨੇ ਕਾਰਡ ਪੰਚ ਕਰਨਾ, ਉਹਨੇ ਵੇਖਣਾ ਮੇਰੇ 6 ਵੱਜ ਗਏ ਆ, ਉਹਨੇ ਕਾਰਡ ਪੰਚ ਕਰਕੇ ਉਹ ਚੱਲ ਗਿਆ, ਤੇ ਇੱਥੇ ਪ੍ਰੋਬਲਮ ਹੈ ਤਾਂ ਉਹ ਕੌਣ ਵੇਖੂਗਾ?
ਹੂੰ।
ਸਹੀ ਗੱਲ ਆ। ਰਾਤ ਨੂੰ ਵੀ ਕਈ ਵਾਰੀ ਲੋੜ ਪੈ ਜਾਂਦੀ ਜਦੋਂ ਕੋਈ ਘੋੜਾ ਜਦੋਂ ਬਾਹਰ ਹੁੰਦੇ ਆ।
ਰਾਤ ਨੂੰ ਯਾਰ ਜੇ ਹੁਣ ਮੰਨ ਲਾ ਗਾਈ ਬਿਮਾਰ ਹੋ ਗਈ ਆ, ਗਾਈ ਸੂਣ ਵਾਲੀ ਆ, ਕੋਈ ਵੱਛੀ ਬਿਮਾਰ ਹੋ ਗਈ ਆ, ਡਾਕਟਰ ਲੇਟ ਆਇਆ, ਤੇ
ਹਾਂਜੀ ਹਾਂਜੀ।
ਉਹ
ਨਿਰੇ ਡਾਕਟਰ ਨੇ ਥੋੜ੍ਹੀ ਵੇਖਣੀ, ਡਾਕਟਰ ਦੇ ਨਾਲ ਜਾਣਾ ਪੈਂਦਾ, ਉਸ ਮਦਦ ਕਰਾਉਣੀ ਪੈਂਦੀ। ਜਿੱਦਾਂ ਉਹ ਹੁਣ ਤੈਨੂੰ ਮਸ਼ੀਨ ਵਿਖਾਈ ਹੈ, ਉਹਦੇ ਅੱਗੇ ਬਾਬੇ ਦੀ ਅਰਦਾਸ ਕਰੀ ਦੀ ਜੇ ਉਹ ਖਰਾਬ ਹੋ ਜੇ।
ਹਾਂ, ਇਹ ਤਾਂ ਹੈ। ਹਾਂਜੀ ਹਾਂਜੀ।
ਕਈ ਵਾਰੀ ਰਾਤ ਨੂੰ 11-11 ਵਜੇ ਮੈਂ ਘਰ ਆਇਆ, ਉਹ ਖਰਾਬ ਹੋ ਜਾਂਦੀ ਹੈ।
ਅੱਛਾ ਜੀ।
ਫਿਰ ਉਹ ਮਲਾਨੋਂ ਤੋਂ ਮਿਸਤਰੀ ਆਉਂਦਾ, ਉਹਨੂੰ ਠੀਕ ਕਰਦਾ, ਫਿਰ ਉਹ ਸੈਟਲਮੈਂਟ ਕਰਕੇ ਗਾਈਆਂ ਚੋਣ ਲੱਗੇ, ਫਿਰ ਘਰ ਆਈਦਾ। ਹੁਣ ਇੱਦਾਂ ਉਹਨੂੰ ਛੱਡ ਕੇ ਘਰ ਆ ਨਹੀਂ ਸਕਦੇ। ਜਿਹੜਾ ਬੰਦਾ ਸਤਾਲੇ 'ਚ ਪੱਕਾ ਲੱਗਾ ਨਾ, ਉਹਨੂੰ ਜ਼ਿੰਮੇਵਾਰੀ ਪਿੰਡ ਵਾਲੀ, ਜਿੱਦਾਂ ਪਿੰਡ ਨਹੀਂ ਆਪਾਂ ਆਪਣੇ ਬਸ ਉਹ ਦੇਣੀ ਪੈਂਦੀ ਹੈ।
ਦਿਹਾੜੀ। ਹਾਂਜੀ। ਆਪਣੇ ਡੰਗਰ ਰੱਖੇ ਹੋਏ।
ਅੱਜ ਦੇ ਵਲੌਗ the and ਆਪਾਂ ਇੱਥੇ ਕਰਨ ਲੱਗੇ ਹਾਂ। ਕਾਫੀ ਤੁਹਾਨੂੰ ਚੀਜ਼ਾਂ ਵਿਖਾਤੀਆਂ, ਹਾਲੇ ਕਾਫੀ ਕੁਝ ਪਿਆ ਵਿਖਾਉਣ ਨੂੰ। ਤੇ ਜੇ ਤੁਹਾਨੂੰ ਵਧੀਆ ਲੱਗਾ ਤੇ ਸਾਨੂੰ ਦੱਸਿਓ ਜਰੂਰ ਕਮੈਂਟਾਂ 'ਚ, ਤੇ ਤੁਹਾਨੂੰ ਦੂਸਰੀਆਂ ਚੀਜ਼ਾਂ ਵੀ ਜਿਹੜੀਆਂ ਵਿਖਾਉਣ ਵਾਲੀਆਂ ਜਾਂ ਜਦੋਂ ਕੰਮ ਚੱਲਦਾ ਹੋਏਗਾ ਤੁਹਾਨੂੰ ਉਹ ਵੀ ਦਿਖਾਵਾਂਗੇ।
ਹਾਂਜੀ।
ਮਾਸਟਰ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰੀ ਇਨਫੋਰਮੇਸ਼ਨ ਸਾਨੂੰ ਦੱਸੀ।
Thank you ਤੁਹਾਡਾ ਬਹੁਤ ਬਹੁਤ। ਤੁਸੀਂ ਸਾਨੂੰ।
ਤੇ ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। Okay, bye.
Bye.